Karamjeet Anmol ਅੱਜ ਦੀ ਘੜੀ ਮੂਹਰੇ ਆ। ਜੇ ਨੈਰੇਟਿਵ ਕੋਈ ਨਾ ਕੋਈ ਅੰਮ੍ਰਿਤਪਾਲ ਵਾਲਾ ਪੂਰੇ ਪੰਜਾਬ ਦੇ ਵਿੱਚ ਕੰਮ ਕਰ ਜਾਂਦਾ, ਤਾਂ ਫਿਰ ਮੇਰੀ ਗੱਲ ਯਾਦ ਰੱਖੋ, ਸਰਬਜੀਤ ਵੀ ਕਿਤੇ ਨਾ ਕਿਤੇ ਉੱਪਰ ਆਊਗਾ, ਫਾਈਟ ਦੇ ਸਕਦਾ। ਦੇਖੋ, ਉਹਨਾਂ ਨੇ ਗਵਾਇਆ, ਇਹਨਾਂ ਇੱਕ ਨੇ ਗਾਇਆ, ਮੈਂ ਕਹਿੰਦਾ ਇੱਕ ਨੇ ਹਸਾਇਆ। ਪੁਰਾਣਾ ਅਸੀਂ ਦੇਖੀਏ ਤਾਂ ਇਹ ਸੀਟ ਜਿਹੜੀ ਹੈਗੀ ਆ ਕਿਸੇ ਦੀ ਪੱਕੀ ਜੱਦੀ ਸੀਟ ਨਹੀਂ ਹੈ। ਪਿਛਲੀ ਵਾਰ ਜਦੋਂ ਸਦੀਕ ਸਾਹਿਬ ਜਿੱਤੇ ਆ ਇੱਥੋਂ, ਆਪ ਦਾ ਜਿਹੜਾ ਕੰਟੈਂਡਰ ਸੀ ਉਸ ਸਮੇਂ ਸਾਧੂ ਸਿੰਘ, ਉਹਨਾਂ ਨੂੰ ਵੋਟ ਕਿੰਨੀ ਨਿਕਲਦੀ ਆ? ਸਾਰੀ 11% ਨਿਕਲਦੀ ਆ। ਪਰ ਉਦੋਂ ਪਹਿਲਾਂ ਅਸੀਂ 14 ਚ ਬਾਗ ਜੀ ਤਾਂ 14 ਚ ਉਹੀ ਸਾਧੂ ਸਿੰਘ ਕੀ ਉੱਥੋਂ ਜਿੱਤ ਕੇ ਵੀ ਆਉਂਦੇ ਆ। ਕਿਸਾਨਾਂ ਦਾ ਘਿਰਾਓ ਕਰਨਾ, ਹੰਸਰਾਜ ਦਾ ਸਭ ਤੋਂ ਵੱਧ ਘਿਰਾਓ ਹੋਇਆ, ਪਰ ਕਿਤੇ ਨਾ ਕਿਤੇ ਲੋਕਾਂ ਦੀ ਉਹ ਸਿੰਪਥੀ ਵੀ ਮਿਲ ਰਹੀ ਹੈ ਉਹਨੂੰ। ਵਿਚਾਰਾ ਸ਼ਬਦ ਆ ਜਿਹੜਾ, ਹੁਣ ਲੋਕ ਹੀ ਆ ਮਿੰਤਰਾਜ ਮਿੰਤ ਕਹਿਣ, ਮੈਂ ਕਿ ਆਪ ਹੀ ਕਹਿਣ ਲੱਗ ਗਿਆ ਵੀ ਰਾਤ ਨੂੰ ਮੈਂ ਤਾਂ ਹੱਥ ਬੰਨ੍ਹ ਕੇ ਪੈਣਾ ਜੀ, ਉਹਦੀਆਂ ਜਿਹੜੀਆਂ ਉਹ ਗੱਲਾਂ ਨੇ ਉਹ ਲੋਕਾਂ 'ਚ ਅਸਰ ਕਰ ਰਹੀਆਂ ਨੇ। ਕੇਡਰ ਵੋਟ ਜਿਹੜੀ ਹੈਗੀ ਆ ਨਾ, ਉਹ ਦੋਨਾਂ ਪਾਰਟੀਆਂ ਕੋਲੇ ਹੈਗੀ ਆ, ਅਕਾਲੀਆਂ ਕੋਲੇ ਵੀ ਆ, ਕਾਂਗਰਸ ਕੋਲੇ ਵੀ ਆ। ਹਰ ਹਲਕੇ ਮਗਰ ਜੇ ਤੁਸੀਂ ਮੰਨ ਕੇ ਚੱਲੋਗੇ ਨਾ, 15 ਤੋਂ 20 ਹਜ਼ਾਰ ਦੇ ਵਿੱਚ ਵਿੱਚ ਵੇਰੀ ਕਰਦੀ ਹੈ ਵੋਟ। ਪੈਟ ਵੋਟ ਹੁੰਦੀ ਹੈ ਜਿਹੜੀ ਪੈਣੀ ਪੈਣੀ ਆ, ਜਿਹੜਾ ਮਰਜ਼ੀ ਕੈਂਡੀਡੇਟ ਖੜਾ ਹੋ ਜੇ। ਪਰ ਐਤਕੀ ਇਹ ਰਿਜ਼ਰਵ ਹਲਕਿਆਂ ਦੇ ਵਿੱਚ ਉਹ ਜ਼ਿਆਦਾ ਕੰਮ ਨਹੀਂ ਕਰਦਾ। ਤਾਂ ਇੱਕ ਰਿਜ਼ਰਵ ਵਰਗ ਆ, ਹੁਣ ਇਹ ਸੀਟ ਹੀ ਰਿਜ਼ਰਵ ਆ। ਜਿੰਨਾ ਚਿਰ ਕੀ ਆ ਇਹ ਸੀਟ ਜਨਰਲ ਰਹੀ ਆ, ਉਦੋਂ ਇੱਥੇ ਕੀ ਆ ਬੜੇ ਦਿੱਗਜ ਲੀਡਰ ਆਉਂਦੇ ਰਹੇ ਆ, ਪਰ ਅੱਜ ਕੋਈ ਉੱਥੇ ਮੂੰਹ ਨਹੀਂ ਕਰਦਾ। ਕਿਤੇ ਉਹ ਨਾ ਹੋਵੇ ਫਰੀਦਕੋਟ ਤੋਂ ਜੇ ਕੋਈ ਜਿੱਤ ਕੇ ਜਾਂਦਾ, ਸੀਰੀਆਂ ਜਿੰਨੀ ਪੁੱਛ ਪੜਤਾਲ ਦਾ ਮਤਲਬ ਇਹੀ ਹੁੰਦਾ ਵੀ ਕਿਤੇ ਨਾ ਕਿਤੇ ਇਸ ਵਰਗ ਨੂੰ ਇਗਨੋਰ ਕੀਤਾ ਜਾਂਦਾ। ਇਸੇ ਏਰੀਆ ਦੇ ਵਿੱਚ ਹੀ ਬਹਿਬਲ ਗੋਲੀकांਡ ਵੀ ਵਾਪਰਿਆ। ਦੂਜੀ ਗੱਲ ਕੀ ਆ, ਜਿਹੜਾ ਇਸ ਏਰੀਆ ਇਹ ਵੀ ਇੱਕ ਢੰਗ ਨਾਲ ਪੰਥਕ ਆ ਤੇ ਸਭ ਤੋਂ ਵੱਧ ਸਿੱਖ ਵੋਟਰ ਜੇ ਪੰਜਾਬ 'ਚ ਕੱਢਣੇ ਹੋਣ ਨਾ, ਉਹ ਇਸ ਏਰੀਏ 'ਚ ਮੰਨੇ ਜਾਂਦੇ ਆ। ਤੇ ਸਭ ਤੋਂ ਵੱਧ ਨਫ਼ਰਤ ਵੀ ਅੱਜ ਕਿਤੇ ਨਾ ਕਿਤੇ ਇਹ ਵਰਗ ਅਕਾਲੀ ਦਲ ਨੂੰ ਕਰਦਾ। ਲੋਕਾਂ ਦੀ ਇੰਨੀ ਸਮਝ ਹੀ ਹੈ ਨਹੀਂ। ਗੁਰਦਾਸਪੁਰ ਤੋਂ ਆਈ ਵਾਰ ਲੋਕ ਗੱਲਾਂ ਵੀ ਇਹੀ ਕਹਿੰਦੇ ਆ ਤੇ ਆਈ ਵਾਰ ਜਿਤਾਉਂਦੇ ਵੀ ਕਲਾਕਾਰ ਨੂੰ ਆ। ਕਿਸਾਨੀ ਮੁੱਦੇ ਤੇ ਗੱਲ ਕੀਤੀ, ਕਹਿੰਦੇ ਮੇਰਾ ਤਾਂ ਮੋਢਾ ਟੁੱਟਿਆ ਹੋਇਆ ਸੀ। ਹੁਣ ਰੌਲਾ ਕੀ ਆ ਵੀ ਲੋਕ ਇਹਨਾਂ ਦਾ ਮਜ਼ਾਕ ਵੀ ਬਣਾਉਂਦੇ ਆ, ਸਭ ਕੁਝ ਬਣਾਉਂਦੇ ਆ, ਪਰ ਲੈ ਦੇ ਕੇ ਲੋਕਾਂ ਨੂੰ ਫਿਰ ਇਹਨਾਂ ਦੀ ਝੋਲੀ ਪੈਣਾ ਪੈਂਦਾ, ਕਿਉਂਕਿ ਲੋਕਾਂ ਕੋਲੇ ਆਪਣੀ ਕੋਈ ਆਪਸ਼ਨ ਨਹੀਂ। ਅਕਾਲੀ ਦਲ ਅੱਜ ਕਿਸੇ ਵੀ ਸੀਟ ਦੇ ਉੱਤੇ ਕੰਪੀਟੀਸ਼ਨ ਦੇ ਵਿੱਚ ਨਹੀਂ ਹੈ। ਖਡੂਰ ਸਾਹਿਬ ਤੋਂ ਕਹਿੰਦੇ ਸੀ ਵੀ ਸ਼ਾਇਦ ਮੁਕਾਬਲੇ 'ਚ ਆ ਜਾਣ, ਕਿਉਂਕਿ ਉਹਨੂੰ ਪੰਥਕ ਸੀਟ ਮੰਨਿਆ ਜਾਂਦਾ। ਉੱਥੋਂ ਉਹਨਾਂ ਦੇ ਪੈਰ ਜਿਹੜੇ ਹੈ ਕਿਤੇ ਨਾ ਕਿਤੇ ਅੰਮ੍ਰਿਤਪਾਲ ਦੇ ਨੈਰੇਟਿਵ ਨੇ ਉਖਾੜਤੇ। ਤਾਂ ਹੁਣ ਕੱਲੀ ਲੈ ਦੇ ਕੇ ਅਕਾਲੀ ਦਲ ਕੋਲ ਤਾਂ ਕੱਲੀ ਬਠਿੰਡਾ ਸੀਟ ਪੰਜਾਬ 'ਚ ਬਚਦੀ ਹੈ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। SiyasiCharcha ਲੈ ਕੇ ਹਾਜ਼ਰ ਹੋਏ ਹਾਂ। ਇਸ ਪ੍ਰੋਗਰਾਮ ਦੇ ਵਿੱਚ ਆਏ ਦਿਨ ਅਸੀਂ ਪੰਜਾਬ ਦੀਆਂ ਲੋਕ ਸਭਾ ਸੀਟਾਂ ਦੇ ਵਿੱਚੋਂ ਕਿਸੇ ਨਾ ਕਿਸੇ ਇੱਕ ਸੀਟ ਤੇ ਵਿਚਾਰ ਚਰਚਾ ਜਿਹੜੀ ਆ ਉਹ ਕਰਿਆ ਕਰਾਂਗੇ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ, ਹਰ ਇੱਕ ਦੇ ਮਨ ਦੇ ਵਿੱਚ ਇਹੋ ਆ ਕਿ ਵੋਟਰਾਂ ਦੇ ਮਨਾਂ ਦੇ ਵਿੱਚ ਕਿ ਭਾਈ ਇਸ ਸੀਟ ਦੇ ਉੱਪਰ ਬਣੂਗਾ ਕੀ, ਹੋਊਗਾ ਕੀ, ਕਿਹੜਾ ਅੱਗੇ ਆ, ਕਿਹੜਾ ਪਿੱਛੇ ਆ। ਤਾਂ ਅਸੀਂ ਆਪਣੀ ਸਮਝ ਦੇ ਅਨੁਸਾਰ ਜਿਹੜੀ ਹੈਗੀ ਆ ਉਹ ਵਿਚਾਰ ਚਰਚਾ ਕਰਿਆ ਕਰਾਂਗੇ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖ ਸਕਦੇ ਹੋ, ਜ਼ਰੂਰ ਛੱਡ ਸਕਦੇ ਹੋ, ਜਾਂ ਤੁਸੀਂ ਵੀ ਜੇਕਰ ਚਾਹੁੰਦੇ ਹੋ ਕਿ ਕਿਸੇ ਸੀਟ ਦੇ ਉੱਪਰ ਵਿਚਾਰ ਚਰਚਾ ਹੋਵੇ ਤਾਂ ਤੁਸੀਂ ਉਸ ਸੀਟ ਦਾ ਨਾਮ ਕਮੈਂਟ ਦੇ ਵਿੱਚ ਰੱਖ ਸਕਦੇ ਹੋ। ਤੇ ਅੱਜ ਦੀ ਵਿਚਾਰ ਚਰਚਾ ਜਿਹੜੀ ਆ ਉਹ ਲੋਕ ਸਭਾ ਸੀਟ ਫਰੀਦਕੋਟ ਤੇ ਹੋਵੇਗੀ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਾਸਮ ਖਾਸ Karamjeet Anmol ਜਿਹੜੇ ਨੇ ਉਹ ਚੋਣ ਲੜ ਰਹੇ ਨੇ। ਸੋ ਲੋਕਾਂ ਦੀ ਨਿਗਾਹ ਇਸ ਸੀਟ ਦੇ ਉੱਪਰ ਆ। ਹਾਲਾਂਕਿ ਲੋਕਾਂ ਦੀ ਇੱਕ ਆਵਾਜ਼ ਇਹ ਵੀ ਆ ਕਿ ਹਰ ਵਾਰੀ ਸਾਨੂੰ ਕਲਾਕਾਰ ਦਿੱਤਾ ਜਾਂਦਾ, ਹਰ ਵਾਰੀ ਕਲਾਕਾਰ ਕਿਉਂ? ਪਿਛਲੀ ਵਾਰ ਮੁਹੰਮਦ ਸਦੀਕ ਹੋਰਾਂ ਦੀ ਗੱਲ ਕਰੀਏ, ਇਸ ਵਾਰੀ ਫਿਰ ਕਹਿੰਦੇ ਨੇ ਕਿ ਭਾਈ ਕਲਾਕਾਰ ਦਿੱਤਾ। ਹੰਸ ਰਾਏ ਹੰਸ ਦੀ ਗੱਲ ਕਰੀਏ, ਬੀਜੇਪੀ ਦੇ ਵੱਲੋਂ ਕਿ ਭਾਈ ਕਲਾਕਾਰ ਦਿੱਤਾ। ਗੱਲਬਾਤ ਕਰਾਂਗੇ ਕਿ ਜਿਨ੍ਹਾਂ ਕਲਾਕਾਰਾਂ ਨੂੰ ਇਸ ਸੀਟ ਦੇ ਉੱਪਰ ਉਤਾਰਿਆ ਗਿਆ ਉਹ ਆਪਣਾ ਜਾਦੂ ਚਲਾ ਸਕਣਗੇ, ਵਖੇਰ ਸਕਣਗੇ ਆਪਣਾ ਜਾਦੂ। ਗੱਲਬਾਤ ਕਰਾਂਗੇ, ਮੇਰੇ ਨਾਲ ਮਹਿਮਾਨ ਬਾਈ ਜਿਹੜੇ ਹੈਗੇ ਨੇ ਰੁਪਿੰਦਰ ਹੋਣਗੇ। ਰੁਪਿੰਦਰ ਬਾਈ ਦਾ ਸਭ ਤੋਂ ਪਹਿਲਾਂ ਸਵਾਗਤ ਕਰੀਏ। ਰੁਪਿੰਦਰ ਬਾਈ, ਸਵਾਗਤ ਹੈ rmb television ਤੇ।
RMB TV ਦੇਖਣ ਵਾਲੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਰੁਪਿੰਦਰ ਬਾਈ, ਫਰੀਦਕੋਟ ਸੀਟ ਦੀ ਜੇ ਗੱਲ ਕਰੀਏ, ਇਸ ਵਾਰ ਫਰੀਦਕੋਟ ਸੀਟ ਜਿਹੜੀ ਆ ਕੀ ਕਹਿੰਦੀ ਆ? ਜੇਕਰ ਲੋਕਾਂ ਦੀ ਨਬਜ਼ ਦੀ ਗੱਲ ਕਰੀਏ ਤਾਂ ਲੋਕ ਤਾਂ ਹਰ ਪੱਖੀ ਗੱਲ ਕਰਦੇ ਨੇ। ਲੋਕ ਇਹ ਵੀ ਕਹਿੰਦੇ ਨੇ ਕਿ ਕਲਾਕਾਰਾਂ ਨੂੰ ਹੀ ਸਾਨੂੰ ਹਰ ਵਾਰੀ ਦੇ ਦਿੱਤਾ ਜਾਂਦਾ ਆ, ਕਲਾਕਾਰ ਸਾਡੀ ਗੱਲ ਕੀ ਚੱਕਣਗੇ। ਜੇ ਤੁਹਾਡੀ ਦਾ ਮੈਂ ਤੁਹਾਡੇ ਤੋਂ ਸਵਾਲ ਪੁੱਛਾਂ ਕਿ ਕੀ ਆਖਦੀ ਆ ਫਰੀਦਕੋਟ ਸੀਟ ਹੁਣ ਦੇ ਸਮੇਂ 'ਚ ਕੀ ਕਹਿੰਦੀ ਆ?
ਜਿੰਨਾ ਕੁ ਬਾਈ ਜੀ ਆਪਾਂ ਦੇਖਦੇ ਹਾਂ, ਲਗਭਗ ਸਾਰੇ ਬੰਦੇ ਓਪੀਨੀਅਨ ਆਪਦੀ ਕੀ ਆ ਸੋਸ਼ਲ ਮੀਡੀਆ ਦੇਖ ਕੇ ਜ਼ਿਆਦਾ ਆਪਾਂ ਬਣਾ ਲੈਂਦੇ ਹਾਂ, ਪਰ ਸਾਡੇ ਨਾਲ ਲੋਕ ਅਧਿਕਾਰ ਲਹਿਰ ਦੇ ਨਾਲ ਬਹੁਤ ਲੋਕ ਲੋਕਲ ਜੁੜੇ ਹੋਏ ਆ, ਪਿੰਡਾਂ ਦੇ ਵਿੱਚੋਂ ਬਹੁਤ ਭਰਾ ਜੁੜੇ ਹੋਏ ਨੇ। ਅਸੀਂ ਤਾਂ ਉਸੇ ਆਧਾਰ ਤੇ ਗੱਲ ਕਰਾਂਗੇ। ਬਾਕੀ ਸਿਆਸਤ ਜਿਵੇਂ ਕਿ ਇੱਕ ਮਜ਼ਾਕ ਬਣ ਕੇ ਰਹਿ ਗਈ, ਉਸੇ ਕਰਕੇ ਅਸੀਂ ਗੱਲ ਕਰਦੇ ਹਾਂ। ਹੁਣ ਜੇ ਅਸੀਂ ਫਰੀਦਕੋਟ ਸੀਟ ਦੀ ਗੱਲ ਕਰੀਏ ਤਾਂ ਉੱਥੇ ਤਾਂ ਇੱਕ ਹਸਾਉਣ ਵਾਲਾ, ਇੱਕ ਗਾਉਣ ਵਾਲਾ ਤੇ ਇੱਕ ਗਵਾਉਣ ਵਾਲਾ ਵੀ ਹੈਗਾ ਉੱਥੇ। ਮੈਂ ਕਿ ਉਹ ਸ਼ਹੀਦ ਜਿਹੜੇ ਬੇਅੰਤ ਸਿੰਘ ਹੋਏ ਆ, ਉਹਨਾਂ ਦਾ ਮੈਂ ਕਿ ਬੇਟਾ ਸਰਬਜੀਤ ਸਿੰਘ ਵੀ ਉੱਥੇ ਮੈਂ ਕਿ ਇਲੈਕਸ਼ਨ ਲੜ ਰਿਹਾ। ਹਾਲਾਂਕਿ ਮਾਹੌਲ ਦਾ ਫਰਕ ਹੁੰਦਾ, ਇੱਕ 99 ਦਾ ਮਾਹੌਲ ਸੀ ਜਦੋਂ ਉਹਨਾਂ ਦੇ ਮਾਤਾ ਜੀ ਬਿਮਲ ਕੌਰ ਖਾਲਸਾ ਜੀ ਉੱਥੋਂ ਇਲੈਕਸ਼ਨ ਜਿੱਤੇ ਵੀ ਹੈਗੇ ਆ, ਉਹਨਾਂ ਨੇ ਵੀ ਇਲੈਕਸ਼ਨ ਲੜੀ ਸੀ। ਪਰ ਅੱਜ ਮਾਹੌਲ ਬਦਲਿਆ ਹੋਇਆ। ਅੱਜ ਮਾਹੌਲ ਦੇ ਵਿੱਚ ਜੇ ਆਪਾਂ ਦੇਖਦੇ ਹਾਂ ਤੇ ਜਿਵੇਂ ਜਿਹੇ ਜਿਹੇ ਲੀਡਰ ਹੋ ਗਏ ਉਹੋ ਜਿਹੇ ਲੋਕ ਹੋ ਗਏ। ਜਿਵੇਂ ਸਾਡੇ ਲੋਕ ਅਧਿਕਾਰ ਲਹਿਰ ਦੀਆਂ ਟੀਮਾਂ ਫੋਨ ਕਰਕੇ ਪੁੱਛ ਲੈਂਦੀਆਂ ਕਿ ਬਾਈ ਜੀ ਦੱਸੋ ਕਿਹਦੀ ਸਪੋਰਟ ਕਰਨੀ ਆ ਆਪਾਂ ਤੇ ਕਿਹੜਾ ਬੰਦਾ ਤੁਹਾਨੂੰ ਚੰਗਾ ਲੱਗਦਾ। ਤੇ ਮੈਂ ਕਹਿੰਦਾ ਵੀ ਚੰਗਾ ਤਾਂ ਰੱਬ ਦਾ ਨਾਂ। ਜੇ ਅਸੀਂ ਦੇਖੀਏ ਕਿ ਕੌਣ ਬੰਦਾ ਮਸਲੇ ਦਾ ਹੱਲ ਕਰੂਗਾ ਜਾਂ ਜਿਹੜਾ ਮਾ ਕਿ ਲੋਕਾਂ ਦੇ ਮਸਲੇ ਨੂੰ ਲੋਕਾਂ ਤੱਕ ਲੈ ਕੇ ਜਾਊਗਾ, ਉਹਦੇ ਹਿਸਾਬ ਨਾਲ ਜੇ ਦੇਖਿਆ ਜਾਵੇ ਤਾਂ ਹੁਣ ਸੈਂਟਰ ਦਾ ਵੀ ਕੀ ਹੈ, ਸੈਂਟਰ ਨੇ ਉੱਥੇ ਇੱਕ ਕਲਾਕਾਰ ਜਿਹੜਾ ਮੈਂ ਗਾਉਣ ਵਾਲੇ ਦੀ ਗੱਲ ਕਰਦਾ ਹੰਸਰਾਜ ਨੂੰ ਉਤਾਰਿਆ ਪਿਆ। ਬਾਕੀ ਮੇਰੇ ਖਿਆਲ ਦੇ ਵਿੱਚ ਬਾਕੀ ਜ਼ਿਆਦਾ ਬੰਦੇ ਉੱਥੇ ਹਾਈਲਾਈਟ ਨਹੀਂ ਹੈਗੇ। ਅਸੀਂ ਇਹ ਤਿੰਨ ਚਿਹਰਿਆਂ ਦੀ ਗੱਲ ਤਾਂ ਕਰਦੇ ਹਾਂ ਕਿਉਂਕਿ Karamjeet Anmol ਦੀ ਕੰਪੇਨ ਪਹਿਲਾਂ ਸਟਾਰਟ ਹੋਈ ਹੋਈ ਆ ਤੇ ਇੱਕ ਮਜ਼ਬੂਤ ਕੈਂਡੀਡੇਟ ਵੀ ਉਹਨੂੰ ਮੰਨਿਆ ਜਾ ਰਿਹਾ। ਦੂਸਰੀ ਗੱਲ, ਜਿਵੇਂ ਸਟੇਜ ਤੋਂ ਬੈਠਾ ਉਹ ਭਗਵੰਤ ਮਾਨ ਦੇ ਨਾਲ ਸਪੀਕਰ ਤੇ ਫੋਨ ਤੇ ਗੱਲ ਕਰਕੇ ਲੋਕਾਂ ਨੂੰ ਸੁਣਾ ਵੀ ਦਿੰਦੇ ਆ, ਤਾਂ ਉਹਦੇ ਨਾਲ ਕੀ ਆ ਲੋਕਾਂ ਨੂੰ ਥੋੜਾ ਜਿਹਾ ਐਂ ਲੱਗਦਾ ਕਿ ਹਾਂ ਇਹ ਬੰਦੇ ਦੀ ਪਹੁੰਚ ਹੈਗੀ ਆ, ਤੇ ਸਾਡੇ ਲੋਕ ਕੀ ਆ ਪਹੁੰਚ ਵਾਲੇ ਬੰਦੇ ਦੇ ਨਾਲ ਜੁੜਨਾ ਪਸੰਦ ਕਰਦੇ ਆ। ਦੂਜੇ ਨੰਬਰ ਤੇ ਅਸੀਂ ਗੱਲ ਕਰੀਏ ਕਿ ਸੈਂਟਰ ਦੇ ਵਿੱਚ ਗੱਲ ਕਰੀਏ ਤਾਂ ਉਧਰ ਉਹ ਦਾਅਵਾ ਕਰ ਰਿਹਾ, ਠੋਕ ਰਿਹਾ ਆਪਣਾ ਹੰਸਰਾਜ ਹੰਸ, ਉਹ ਕਹਿੰਦਾ ਵੀ ਮੈਂ ਕਿ ਸੈਂਟਰ ਨਾਲ ਹੀ ਸਿੱਧੀ ਗੱਲ ਕਰਾ ਦੂੰ, ਕਹਿੰਦਾ ਜੇ ਮੇਰੀ ਪਹਿਲਾਂ ਗੱਲ ਹੋਈ ਹੁੰਦੀ ਤਾਂ ਮੈਂ ਕਿਸਾਨੀ ਮਸਲੇ ਹੱਲ ਕਰਾ ਦਿੰਦਾ। ਤੇ ਤੀਜਾ ਜਿਹੜਾ ਮੈਂ ਗੱਲ ਕਰਦਾ ਕਿ ਜਿਵੇਂ ਲੋਕਾਂ ਦੀ ਨਾ ਅੱਜ ਪਰਸੈਪਸ਼ਨ ਜਿਹੜੀਆਂ ਬਣ ਰਹੀਆਂ ਨੇ ਸੋਸ਼ਲ ਮੀਡੀਆ ਤੇ, ਅੱਜ ਅਸੀਂ ਖਡੂਰ ਸਾਹਿਬ ਸੀਟ ਦੀ ਜਿਵੇਂ ਵੇਵ ਇੱਕ ਬਣ ਰਹੀ ਆ, ਲੋਕਾਂ ਨੂੰ ਇੱਥੇ ਲੱਗ ਰਿਹਾ ਤੇ ਗਰਾਊਂਡ ਰਿਪੋਰਟ ਵੀ ਇਹੀ ਆ ਕਿ ਉੱਥੇ ਕਿਤੇ ਨਾ ਕਿਤੇ ਜਿਹੜਾ ਆਪਣਾ ਅੰਮ੍ਰਿਤਪਾਲ ਦਾ ਮੈਂ ਕਿ ਨੈਰੇਟਿਵ ਆ ਉਹ ਕਾਫੀ ਕੀ ਆ ਉੱਪਰ ਆ ਰਿਹਾ, ਤਾਂ ਉਸ ਚੀਜ਼ ਦਾ ਬੈਨੀਫਿਟ ਜਿਹੜਾ ਉਹ ਸਰਬਜੀਤ ਸਿੰਘ ਨੂੰ ਵੀ ਹੋਣਾ।
ਕਿਉਂਕਿ ਜਦੋਂ ਲੋਕਾਂ ਦੇ ਨਾ ਵਿੱਚ ਕੋਈ ਭਾਵਨਾ ਜਾਗਦੀ ਆ ਤਾਂ ਉਹ ਕੀ ਆ ਸਾਰੇ ਮਤਲਬ ਕਿ ਸਟੇਟ 'ਚ ਹੀ ਕੰਮ ਕਰਨੀ ਆ, ਕਿਉਂਕਿ ਲੋਕ ਭੁੱਲੇ ਕੁਝ ਨਹੀਂ ਹੈ।
ਹੂੰ ਹੂੰ ਹੂੰ
ਲੋਕ ਨਾ 84 ਭੁੱਲੇ ਆ, ਨਾ ਉਹ ਦੌਰ ਭੁੱਲੇ ਆ, ਕਾਲਾ ਦੌਰ, ਤਾਂ ਉਹ ਸਾਰਾ ਲੋਕਾਂ ਦੇ ਜ਼ਿਹਨ 'ਚ ਵਸਿਆ ਹੋਇਆ।
ਹੂੰ ਹੂੰ
ਹੁਣ ਹਾਲਾਤ ਕੀ ਅਗਲੇ 20 ਦਿਨਾਂ ਦੇ ਉੱਤੇ ਡਿਪੈਂਡ ਕਰਦਾ। ਜੇ ਅਸੀਂ ਅੱਜ ਦੀ ਘੜੀ ਗੱਲ ਕਰੀਏ, ਅੱਜ ਅਸੀਂ ਦੇਖਦੇ ਹਾਂ ਕਿ ਉੱਥੇ ਜਿਵੇਂ Karamjeet Anmol ਦਾ ਪੱਲੜਾ ਭਾਰੀ ਲੋਕ ਵੀ ਦੱਸਦੇ ਆ, ਮੋਗੇ ਤੋਂ ਸਾਡੇ ਨਾਲ ਭਰਾ ਜੁੜੇ ਆ, ਫਰੀਦਕੋਟ ਤੋਂ ਜੁੜੇ ਆ, ਜੈਤੋ ਦੇ ਕਈ ਪਿੰਡਾਂ ਦੇ ਵਿੱਚੋਂ ਸਾਡੇ ਨਾਲ ਵੀਰ ਜੁੜੇ ਹੋਏ ਆ, ਉਹਨਾਂ ਨਾਲ ਗੱਲਾਂ ਹੁੰਦੀਆਂ ਰਹਿੰਦੀਆਂ ਨੇ।
ਹੂੰ ਹੂੰ ਹੂੰ
ਤਾਂ ਉਹਨਾਂ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਵਹਿਣ ਦੇ ਵਿੱਚ ਲੋਕ ਚੱਲੇ ਹੋਏ ਆ। ਪਰ ਜੇ ਅਸੀਂ ਇਸ ਸੀਟ ਤੇ ਨਾ ਐਨਾਲਾਈਜ਼ ਕਰੀਏ, ਪੁਰਾਣਾ ਅਸੀਂ ਦੇਖੀਏ, ਤਾਂ ਇਹ ਸੀਟ ਜਿਹੜੀ ਹੈਗੀ ਆ ਕਿਸੇ ਦੀ ਪੱਕੀ ਜੱਦੀ ਸੀਟ ਨਹੀਂ ਹੈ।
ਹੂੰ ਹੂੰ
ਜਿਵੇਂ ਅਸੀਂ ਬਠਿੰਡੇ ਨੂੰ ਬਿਲੋਂਗ ਕਰਦੇ, ਬਠਿੰਡੇ ਦੀ ਸੀਟ ਕੀ ਆ ਜੱਦੀ ਸੀਟ ਵਾਂਗੂ ਕੀ ਆ ਮੰਨੀ ਜਾਂਦੀ ਆ, ਅਕਾਲੀਆਂ ਦੀ ਆ ਜੀ।
ਬਿਲਕੁਲ।
ਪਰ ਅਸੀਂ ਪਿਛਲੇ ਦੌਰ 'ਚ ਦੇਖੀਏ, ਜਿਵੇਂ 1999 'ਚ ਤੇ 2019 'ਚ ਇਹ ਸੀਟ ਕਾਂਗਰਸ ਕੋਲੇ ਰਹੀ ਆ।
ਹੂੰ
ਪਿਛਲੀ ਵਾਰ ਜਦੋਂ ਸਦੀਕ ਸਾਹਿਬ ਜਿੱਤੇ ਆ ਇੱਥੋਂ, ਤਾਂ ਸਦੀਕ ਸਾਹਿਬ ਨੂੰ ਵੋਟ 63% ਵੋਟ ਪੋਲ ਹੁੰਦੀ ਆ, ਤੇ ਉਹਦੇ ਵਿੱਚੋਂ ਇਹਨਾਂ ਨੂੰ 43% ਵੋਟ ਜਿਹੜੀ ਕਿ ਟੋਟਲ ਵੋਟ ਪੋਲ ਹੋਈ ਉਹ ਚੋਂ ਮੈਂ ਕਿ ਸਦੀਕ ਸਾਹਿਬ ਨੂੰ ਪੈਂਦੀ ਆ।
ਹੂੰ
ਦੂਸਰੇ ਨੰਬਰ ਤੇ ਰਾਣੀ ਕੇ ਆਉਂਦੇ ਆ, ਤੇ ਰਾਣੀ ਕੇ ਨੂੰ ਜਿਹੜਾ ਅਕਾਲੀਆਂ ਦਾ ਕੈਂਡੀਡੇਟ ਸੀ ਉਹਨੂੰ ਵੋਟ ਪੈਂਦੀ ਆ ਲਗਭਗ 34%, ਤੇ ਆਪ ਦਾ ਜਿਹੜਾ ਕੰਟੈਂਡਰ ਸੀ ਉਸ ਸਮੇਂ ਸਾਧੂ ਸਿੰਘ, ਉਹਨਾਂ ਨੂੰ ਵੋਟ ਕਿੰਨੀ ਨਿਕਲਦੀ ਆ?
ਹੂੰ ਹੂੰ ਹੂੰ
ਸਾਰੀ 11% ਨਿਕਲਦੀ ਆ। ਪਰ ਉਦੋਂ ਪਹਿਲਾਂ ਅਸੀਂ 14 ਚ ਵਗ ਜਾਈਏ ਤਾਂ 14 ਚ ਉਹੀ ਸਾਧੂ ਸਿੰਘ ਕੀ ਉੱਥੋਂ ਜਿੱਤ ਕੇ ਵੀ ਆਉਂਦੇ ਆ।
ਹੂੰ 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 ਬਿਲਕੁਲ।
ਜਦੋਂ 14 ਚ ਪੰਜਾਬ ਚੋਂ 4 ਸੀਟਾਂ ਇਕੱਲੇ ਪੰਜਾਬ ਚੋਂ ਆਮ ਆਦਮੀ ਪਾਰਟੀ ਨੂੰ ਦਿੰਦੇ ਆ, ਤਾਂ ਉਦੋਂ ਇਹ ਜਿੱਤਦੇ ਆ। ਹੁਣ 4 ਤੇ 9 ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਦੋਨਾਂ ਟਰਮਾਂ ਦੇ ਵਿੱਚ ਉੱਥੇ ਅਕਾਲੀ ਦਲ ਦੇ ਕੈਂਡੀਡੇਟ ਜਿੱਤਦੇ ਆ।
ਹੂੰ
ਤਾਂ ਉਸ ਕਰਕੇ ਸੀਟ ਜਿਹੜੀ ਹੈਗੀ ਨਾ ਫਲਕਚੁਏਟ ਕਰਦੀ ਆ, ਤਾਂ ਕਿ ਲੋਕਾਂ ਦਾ ਮਨ ਆ ਜਿਹੜਾ, ਪਹਿਲੀ ਗੱਲ ਤਾਂ ਇਹ ਕਿ ਬਾਈ ਜੀ ਮੈਂ ਜਿਵੇਂ ਸਾਡਾ ਨਾ ਇੱਕ ਵਰਗ ਆ ਜਿਹੜਾ ਕੀ ਆ ਭੁੱਲੀ ਬੈਠੇ ਆ ਲੋਕ, ਜਿਹਨੂੰ ਅੱਜ ਕੀ ਆ ਸੈਂਟਰ 'ਚ ਰਾਹੁਲ ਗਾਂਧੀ ਉਹਨਾਂ ਦਾ ਨੈਰੇਟਿਵ ਨੂੰ ਉੱਪਰ ਲਿਆ ਕੇ ਆ ਰਹੇ ਆ, ਜਿਵੇਂ ਜਿਹੜੇ ਵਰਗ ਨੂੰ ਕਾਸ਼ੀ ਰਾਮ ਜੀ ਮਾ ਕੇ ਰਿਪਰੈਜ਼ੈਂਟ ਕਰਦੇ ਰਹੇ ਆ।
ਹੂੰ
ਤਾਂ ਮੈਂ ਵਰਗ ਦੀ ਗੱਲ ਕਰਦਾ ਰਿਜ਼ਰਵੇਸ਼ਨ ਦੀ, ਤਾਂ ਇੱਕ ਰਿਜ਼ਰਵ ਵਰਗ ਆ, ਹੁਣ ਇਹ ਸੀਟ ਹੀ ਰਿਜ਼ਰਵ ਆ।
ਹੂੰ ਬਿਲਕੁਲ।
ਜਿੰਨਾ ਚਿਰ ਕੀ ਆ ਇਹ ਸੀਟ ਜਰਨਲ ਰਹੀ ਆ, ਉਦੋਂ ਇੱਥੇ ਕੀ ਆ ਬੜੇ ਦਿੱਗਜ ਲੀਡਰ ਆਉਂਦੇ ਰਹੇ ਆ, ਪਰ ਅੱਜ ਕੋਈ ਉੱਥੇ ਮੂੰਹ ਨਹੀਂ ਕਰਦਾ।
ਹੂੰ ਹੂੰ
ਤਾਂ ਰਿਜ਼ਰਵ ਸੀਟ ਦੇ ਉੱਤੇ ਕੀ ਆ ਕਲਾਕਾਰਾਂ ਨੂੰ ਲਿਆ ਕੇ, ਕਲਾਕਾਰ ਤਾਂ ਦਿੱਤੇ ਜਾਂਦੇ ਕਿ ਉਹ ਕਲਾਕਾਰ ਨੂੰ ਲੋਕ ਜਾਣਦੇ ਹੁੰਦੇ ਆ।
ਹੂੰ
ਪਰ ਪੁੱਛ ਪ੍ਰਤੀਤ ਜਿਹੜੀ ਹੁੰਦੀ ਆ, ਮੈਂ ਤੁਹਾਨੂੰ ਇੱਕ ਹਾਸੋਹੀਣੀ ਗੱਲ ਦੱਸਦਾ। ਇੱਕ ਅਕਾਲੀਆਂ ਦਾ ਬੜਾ ਵੱਡਾ ਲੀਡਰ ਆ, ਸਾਡੇ ਬਠਿੰਡੇ ਜ਼ਿਲ੍ਹੇ ਤੋਂ ਆ, MLA ਵੀ ਬਣਿਆ, ਪਰ ਉਹ SC community ਨੂੰ ਬਿਲੋਂਗ ਕਰਦਾ।
ਹੂੰ ਹੂੰ
ਅਸੀਂ ਕਿਤੇ ਬੈਠੇ ਉਹਨਾਂ ਨਾਲ ਗੱਲਾਂ ਪਈਆਂ ਤਾਂ ਮੈਂ ਗੱਲ ਕੀਤੀ ਉਹਨਾਂ ਨਾਲ ਕਿ ਤੁਸੀਂ ਜੀ ਆਪਦੀ ਪਾਵਰ ਵਰਤ ਕੇ ਕੰਮ ਕਰਾਓ, ਮਾ ਕੇ ਤੁਹਾਡੇ ਕੋਲ 2 ਵਾਰੀ 3 ਵਾਰੀ MLA ਰਹਿ ਗਏ। ਤਾਂ ਉਹ ਕਹਿੰਦੇ ਯਾਰ ਸਾਡੀ ਹਾਲਤ ਤਾਂ ਸੀਰੀਆਂ ਵਾਲੀ ਆ, ਸਾਡੀ ਸੀਰੀਆਂ ਜਿੰਨੀ ਪੁੱਛ ਪੜਤਾਲ ਆ।
ਹੂੰ
ਤਾਂ ਮੈਂ ਇਹ ਕਹਿਣਾ ਕਿ ਕਿਤੇ ਉਹ ਨਾ ਹੋਵੇ ਫਰੀਦਕੋਟ ਤੋਂ ਜੇ ਕੋਈ ਜਿੱਤ ਕੇ ਜਾਂਦਾ, ਸੀਰੀਆਂ ਜਿੰਨੀ ਪੁੱਛ ਪੜਤਾਲ ਦਾ ਮਤਲਬ ਇਹੀ ਹੁੰਦਾ ਵੀ ਕਿਤੇ ਨਾ ਕਿਤੇ ਇਸ ਵਰਗ ਨੂੰ ਇਗਨੋਰ ਕੀਤਾ ਜਾਂਦਾ।
ਹੂੰ ਹੂੰ
ਜਨਰਲ ਸੀਟਾਂ ਤੇ ਜਿਹੜੇ ਜਨਰਲ ਬੰਦੇ ਬੈਠੇ ਆ ਕਿਤੇ ਨਾ ਕਿਤੇ ਉਹ ਡੋਮੀਨੇਟ ਕਰਦੇ ਆ।
ਹੂੰ
ਇਸੇ ਕਰਕੇ ਅੱਜ ਪੂਰੇ ਇੰਡੀਆ 'ਚ ਜਦੋਂ ਅਸੀਂ ਗੱਲ ਕਰਦੇ ਆ ਤਾਂ ਰਾਹੁਲ ਗਾਂਧੀ ਕੀ ਗੱਲ ਕਰਦਾ?
ਹੂੰ
ਉਹੀ ਗੱਲ ਕਹਿੰਦਾ ਕਿ ਬਿਜ਼ਨਸ ਦੇ ਟੌਪ ਦੇ 100 ਘਰਾਣੇ ਚੱਕ ਲਓ, ਤੁਹਾਨੂੰ ਉੱਥੇ ਕੋਈ ਰਿਜ਼ਰਵ ਬੰਦਾ, ਰਿਜ਼ਰਵੇਸ਼ਨ ਵਾਲਾ ਬੰਦਾ ਨਹੀਂ ਕੋਈ ਮਿਲਣਾ, SC ST ਜਾਂ OBC ਨਹੀਂ ਮਿਲਣਾ। ਤੁਹਾਨੂੰ ਪੱਤਰਕਾਰਾਂ ਦੇ ਵਿੱਚ ਹੀ ਲਾ ਲਓ, ਕਹਿੰਦਾ ਪੱਤਰਕਾਰਾਂ ਦੇ ਵਿੱਚ ਟੌਪ ਦੇ 100 ਮੱਕੇ ਐਂਕਰ ਚੱਕ ਲੈਂਦੇ ਆਪਾਂ, ਉਹ ਕਿਹੜੀ ਕੈਟਾਗਰੀ ਨੂੰ ਬਿਲੋਂਗ ਕਰਦੇ ਆ। ਤਾਂ ਇਸ ਵਰਗ ਨੂੰ ਜਿਹੜੀ ਅਸਲ ਨੁਮਾਇੰਦਗੀ ਮਿਲਣੀ ਚਾਹੀਦੀ ਆ, ਉਹ ਨੁਮਾਇੰਦਗੀ ਤੋਂ ਕਿਤੇ ਨਾ ਕਿਤੇ ਵਿਹੂਣੇ ਹੋਏ ਵੇ ਆ ਇਹ ਲੋਕ। ਪਰ ਉਸ ਸੀਟ ਦੀ ਅਸੀਂ ਗੱਲ ਕਰੀਏ, ਹੁਣ ਆਪਾਂ ਮੈਂ ਕਹਿਣਾ ਵੀ ਬਾਕੀਆਂ ਨੂੰ ਵੀ ਨਾ ਗੱਲ ਉਹਨਾਂ ਦੀ ਵੀ ਛੇੜ ਲਈਏ। ਅਸੀਂ ਗੱਲ ਕਰਦੇ ਹਾਂ ਬਾਈ ਜੀ, ਉੱਥੇ ਅਕਾਲੀਆਂ ਨੇ ਜਿਹੜਾ ਕੈਂਡੀਡੇਟ ਦਿੱਤੇ ਹੋਏ ਆ, ਹੁਣ ਮੇਰੇ ਖਿਆਲ 'ਚ ਬਹੁਤ ਘੱਟ ਲੋਕ ਉਹਨਾਂ ਨੂੰ ਜਾਣਦੇ ਹੋਣਗੇ।
ਹੂੰ ਹੂੰ
ਉਹਨਾਂ ਦੇ ਗੁਰਦੇਵ ਸਿੰਘ ਬਾਦਲ ਜੀ ਦੇ ਮੇਰੇ ਖਿਆਲ 'ਚ ਉਹ ਦੋਹਤੇ ਨੇ, ਤੇ ਉਹਨਾਂ ਨੂੰ ਕੈਂਡੀਡੇਟ ਦੇ ਤੌਰ ਤੇ ਚਲੋ ਹੁਣ ਮੇਰੇ ਖਿਆਲ 'ਚ ਸਾਰਾ ਅਕਾਲੀ ਦਲ ਦੀ ਫੋਰਸ ਆ ਜਿਹੜੀ ਸਾਰੀ, ਜਿਹੜੀ ਜ਼ੋਰ ਆ, ਉਹ ਸਾਰਾ ਇਕੱਲੀ ਬਠਿੰਡਾ ਸੀਟ ਤੇ ਲੱਗਿਆ, ਕਿਉਂਕਿ ਉਹਨਾਂ ਦੀ ਹੋਂਦ, ਉਹਨਾਂ ਨੂੰ ਪਤਾ ਕਿ ਜੇ ਸਾਡੀ ਜੜ ਲੱਗ ਸਕਦੀ ਹੈ ਤਾਂ ਬਠਿੰਡੋਂ ਲੱਗ ਸਕਦੀ ਹੈ।
ਬਿਲਕੁਲ। ਹਾਂ ਹੂੰ
ਇਸ ਤੋਂ ਬਿਨਾਂ ਮੇਰੇ ਖਿਆਲ 'ਚ ਅਕਾਲੀ ਦਲ ਅੱਜ ਕਿਸੇ ਵੀ ਸੀਟ ਦੇ ਉੱਤੇ ਕੰਪੀਟੀਸ਼ਨ ਦੇ ਵਿੱਚ ਨਹੀਂ ਹੈ।
ਹੂੰ
ਖਡੂਰ ਸਾਹਿਬ ਤੋਂ ਕਹਿੰਦੇ ਸੀ ਵੀ ਸ਼ਾਇਦ ਮੁਕਾਬਲੇ 'ਚ ਆ ਜਾਣ, ਕਿਉਂਕਿ ਉਹਨੂੰ ਪੰਥਕ ਸੀਟ ਮੰਨਿਆ ਜਾਂਦਾ।
ਹੂੰ
ਉੱਥੋਂ ਉਹਨਾਂ ਦੇ ਪੈਰ ਜਿਹੜੇ ਹੈ ਕਿਤੇ ਨਾ ਕਿਤੇ ਅੰਮ੍ਰਿਤਪਾਲ ਦੇ ਨੈਰੇਟਿਵ ਨੇ ਉਖਾੜਤੇ।
ਹੂੰ
ਤਾਂ ਹੁਣ ਇਕੱਲੀ ਲੈ ਦੇ ਕੇ ਅਕਾਲੀ ਦਲ ਕੋਲ ਤਾਂ ਇਕੱਲੀ ਬਠਿੰਡਾ ਸੀਟ ਪੰਜਾਬ 'ਚ ਬਚਦੀ ਹੈ।
ਹੂੰ
ਤੇ ਇੱਥੇ ਵੀ ਕੀ ਆ, ਮੁਕਾਬਲੇ ਦੇ ਵਿੱਚ ਹੈਗੇ ਆ, ਚੰਗੀ ਮਾ ਕੇ ਉਹਨਾਂ ਦੀ ਵੇਵ ਵੀ ਬਣੀ ਹੋਈ ਆ।
ਹੂੰ
ਬਾਕੀ ਮਾ ਕੇ ਦੱਸਣਾ ਲੋਕਾਂ ਦੇ ਹਾਲਾਤ ਦੱਸਣਗੇ ਲੋਕ ਕੀ ਕਰਦੇ ਆ।
ਇੱਕ ਚੀਜ਼ ਹੋਰ ਆ ਰੁਪਿੰਦਰ, ਇੱਕ ਸਵਾਲ ਵਾਲਾ, ਜਿਵੇਂ ਤੁਸੀਂ ਕਲਾਕਾਰਾਂ ਦੀ ਗੱਲ ਕੀਤੀ ਆ, ਗੁਰਦਾਸਪੁਰ ਦੀ ਗੱਲ ਕਰ ਲਈ, ਗੁਰਦਾਸਪੁਰ ਤੋਂ ਸਨੀ ਦਿਓਲ ਨੂੰ ਉਤਾਰਿਆ ਜਾਂਦਾ, ਉਸ ਤੋਂ ਪਹਿਲਾਂ ਵਿਨੋਦ ਖੰਨਾ ਆਉਂਦੇ ਨੇ ਬੀਜੇਪੀ ਦੇ ਵੱਲੋਂ, ਉਹ ਵੀ ਜਿੱਤਦੇ ਨੇ, ਸਨੀ ਦਿਓਲ ਜਿਹੜੇ ਜਿੱਤਦੇ ਨੇ, ਫਰੀਦਕੋਟ ਤੋਂ ਪਿਛਲੀ ਵਾਰ ਜਿਹੜੇ ਨੇ ਉਹ ਹਾਂ ਆਪਣੇ ਮੁਹੰਮਦ ਸਦੀਕ ਜਿੱਤਦੇ ਨੇ। ਪਰ ਲੋਕਾਂ ਦੇ ਵਿੱਚ ਇੱਕ ਇਹ ਵੀ ਤਾਂ ਧਾਰਨਾ ਬਣੀ ਹੋਈ ਹੈ ਨਾ ਕਿ ਕਲਾਕਾਰ ਨੇ ਜਿੱਤਣਾ ਆ, ਲੀਡਰਾਂ ਦੀ ਝੋਲੀ ਦੇ ਵਿੱਚ ਸੀਟ ਜਿਹੜੀ ਹੈਗੀ ਉਹ ਪਾਉਣੀ ਆ, ਉਸ ਤੋਂ ਬਾਅਦ ਤੁਰ ਜਾਣਾ, ਚਲਾ ਜਾਣਾ। ਤੁਹਾਨੂੰ ਲੱਗਦਾ ਕਿ ਇਹ ਚੀਜ਼ ਗਲਤ ਇਫੈਕਟ ਵੀ ਜਿਹੜੀ ਹੈਗੀ ਉਹ ਪਾ ਸਕਦੀ ਹੈ ਜਾਂ ਬੀਬੀ ਸਾਹੋਕੇ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਥੋੜ੍ਹਾ ਬਹੁਤ ਜਿਹੜਾ ਉਭਾਰ ਦੇ ਸਕਦੀ ਹੈ? ਕਿਉਂਕਿ Karamjeet Anmol ਤਾਂ ਸਪਸ਼ਟ ਤੌਰ ਤੇ ਇੰਟਰਵਿਊਆਂ ਦੇ ਵਿੱਚ ਵੀ ਇਹੀ ਕਹਿੰਦੇ ਨੇ ਕਿ ਮੈਂ ਫਿਲਮਾਂ ਬਣਾਉਣੀਆਂ ਨਹੀਂ ਛੱਡਣੀਆਂ, ਮੈਂ ਆਪਣੀਆਂ ਫਿਲਮਾਂ ਬਣਾਉਂਗਾ। ਹੰਸ ਰਾਏ ਹੰਸ ਬਾਰੇ ਲੋਕ ਇਹ ਕਹਿੰਦੇ ਨੇ ਕਿ ਪਹਿਲਾਂ ਵੀ ਐਮਪੀ ਬਣ ਗਏ, ਇਹਨਾਂ ਨੇ ਪਹਿਲਾਂ ਕੀ ਕਰ ਲਿਆ। ਤਾਂ ਇਹ ਲੱਗਦਾ ਕਿ ਇਹ ਚੀਜ਼ ਐਡਵਾਂਟੇਜ ਕਾਂਗਰਸ ਦੇ ਲਈ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਲਈ ਜਾਂ Sarabjit Singh khalsa ਹੋਰਾਂ ਦੇ ਲਈ ਹੋ ਸਕਦੀ ਹੈ?
ਮੇਰਾ ਵੀ ਮੰਨਣਾ ਇਹ ਆ ਕਿ ਲੋਕਾਂ ਦੀ ਇੰਨੀ ਸਮਝ ਹੀ ਹੈ ਨਹੀਂ।
ਹੂੰ
ਅਸੀਂ ਕਹਿ ਦਿੰਦੇ ਆ ਜਦੋਂ ਕਿ ਕੀ ਆ, ਅਸੀਂ ਮਗਰੋਂ ਸੱਪ ਦੀ ਲੀਹ ਲੰਘਣ ਮਗਰੋਂ ਕੁੱਟਣ ਲੱਗਦੇ ਹਾਂ, ਅਸੀਂ ਸਾਰੇ ਕਹਿਣੇ ਆ। ਪਰ ਮੈਨੂੰ ਐਂ ਦੱਸੋ, ਤੁਸੀਂ ਗੁਰਦਾਸਪੁਰ ਦੀ ਗੱਲ ਕੀਤੀ ਆ, ਗੁਰਦਾਸਪੁਰ ਤੋਂ ਆਈ ਵਾਰ ਲੋਕ ਗੱਲਾਂ ਵੀ ਇਹੀ ਕਹਿੰਦੇ ਆ ਤੇ ਆਈ ਵਾਰ ਜਿਤਾਉਂਦੇ ਵੀ ਕਲਾਕਾਰ ਨੂੰ ਆ।
ਹੂੰ ਬਿਲਕੁਲ।
ਲੋਕ ਕਰਨ ਕੀ, ਲੋਕਾਂ ਕੋਲੇ ਆਪਸ਼ਨ ਹੀ ਹੈ ਨਹੀਂ ਕੋਈ।
ਹੂੰ
ਹੁਣ ਸਦੀਕ ਸਾਹਿਬ ਨੂੰ ਕੀ ਆ, ਅਸੀਂ ਸਦੀਕ ਸਾਹਿਬ ਜਿਤਾਏ ਸੀ, ਭਾਵੇਂ ਕੀ ਆ ਉਦੋਂ ਵੀ ਬਹਾਨੇ ਮੈਂ ਕਿ ਜਦੋਂ ਗੱਲ ਕੀਤੀ ਉਹਨਾਂ ਨੂੰ, ਕਿਸਾਨੀ ਮੁੱਦੇ ਤੇ ਗੱਲ ਕੀਤੀ, ਕਹਿੰਦੇ ਮੇਰਾ ਤਾਂ ਮੋਢਾ ਟੁੱਟਿਆ ਹੋਇਆ ਸੀ।
ਬਿਲਕੁਲ।
ਹੁਣ ਰੌਲਾ ਕੀ ਆ ਵੀ ਲੋਕ ਇਹਨਾਂ ਦਾ ਮਜ਼ਾਕ ਵੀ ਬਣਾਉਂਦੇ ਆ, ਸਭ ਕੁਝ ਬਣਾਉਂਦੇ ਆ, ਪਰ ਲੈ ਦੇ ਕੇ ਲੋਕਾਂ ਨੂੰ ਫਿਰ ਇਹਨਾਂ ਦੀ ਝੋਲੀ ਪੈਣਾ ਪੈਂਦਾ, ਕਿਉਂਕਿ ਲੋਕਾਂ ਕੋਲੇ ਆਪਣੀ ਕੋਈ ਆਪਸ਼ਨ ਨਹੀਂ।
ਹੂੰ
ਹੁਣ ਤੁਸੀਂ ਗੱਲ ਕੀਤੀ ਆ ਅਮਰਜੀਤ ਕੌਰ ਸਾਹੋਕੇ, ਜਿਹੜੇ ਮਾ ਕੇ ਉੱਥੇ ਮਾ ਕੇ ਕਾਂਗਰਸ ਨੇ ਜਿਹੜੇ ਕੈਂਡੀਡੇਟ ਦਿੱਤੇ ਆ।
ਹੂੰ ਬਿਲਕੁਲ ਬਿਲਕੁਲ।
ਅੱਛਾ, ਉਹ ਉੱਥੋਂ ਪਹਿਲਾਂ ਚੇਅਰਮੈਨੀ ਵੀ ਰਹੀ ਆ ਉਹ, ਬਾਕੀ ਉਹਨਾਂ ਦਾ ਭਾਵੇਂ ਮੈਂ ਕਹਿਣਾ ਵੀ ਸਾਰਾ ਹਲਕਾ ਹੀ ਲੋਕਲ ਆ, ਪੇਕੇ ਤੇ ਸਹੁਰੇ ਉਹਨਾਂ ਦੇ ਦੋਨੇ ਮਾ ਕਿਸੇ ਮਾ ਕੇ ਲੋਕ ਸਭਾ ਹਲਕੇ 'ਚ ਪੈਂਦੇ ਆ, ਫਰੀਦਕੋਟ ਤੇ ਮੋਗਾ ਅਸੀਂ ਮੰਨ ਕੇ ਚੱਲਦੇ ਆ, ਦੋਨੇ ਇਸੇ ਹਲਕੇ 'ਚ ਆਉਂਦੇ ਆ।
ਜ਼ਿਲ੍ਹਾ ਪ੍ਰੀਸ਼ਦ
ਪਰ ਅਸੀਂ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਇਸੇ ਏਰੀਏ ਦੇ ਵਿੱਚ ਹੀ ਬਹਿਬਲ ਗੋਲੀਕਾਂਡ ਵੀ ਵਾਪਰਿਆ, ਇਸੇ ਏਰੀਏ ਦੇ ਵਿੱਚ ਹੀ ਸਾਰਾ ਜਿਹੜਾ ਮੋਗੇ ਦੇ ਵਿੱਚ ਵੀ ਮਾ ਕੇ ਬੇਅਦਬੀ ਵਾਲੇ ਜਿਹੜੇ ਬੰਦਿਆਂ ਨੂੰ ਅਰੈਸਟ ਕਰਾਇਆ ਹੋਇਆ ਸੀ।
ਹੂੰ
ਦੂਜੀ ਗੱਲ ਕੀ ਆ, ਜਿਹੜਾ ਇਸ ਏਰੀਆ ਇਹ ਵੀ ਇੱਕ ਢੰਗ ਨਾਲ ਪੰਥਕ ਆ ਤੇ ਸਭ ਤੋਂ ਵੱਧ ਸਿੱਖ ਵੋਟਰ ਜੇ ਪੰਜਾਬ 'ਚ ਕੱਢਣੇ ਹੋਣ ਨਾ, ਉਹ ਇਸ ਏਰੀਏ 'ਚ ਮੰਨੇ ਜਾਂਦੇ ਆ।
ਹੂੰ ਹੂੰ
ਤੇ ਸਭ ਤੋਂ ਵੱਧ ਨਫ਼ਰਤ ਵੀ ਅੱਜ ਕਿਤੇ ਨਾ ਕਿਤੇ ਇਹ ਵਰਗ ਅਕਾਲੀ ਦਲ ਨੂੰ ਕਰਦਾ।
ਹੂੰ
ਅਸੀਂ ਅਕਾਲੀ ਦਲ ਦੀ ਜਿਹੜੀ ਵੇਵ ਦੀ ਗੱਲ ਕਰਦੇ ਹਾਂ, ਸਿਰਫ ਅਕਾਲੀ ਦਲ ਨਾਲ ਮੈਂ ਕਹਿਣਾ ਹੁੰਦਾ, ਚਲੋ ਮੈਂ ਸ਼ਬਦ ਕੜਾਮ ਚੌਧਰੀ ਪਹਿਲਾਂ ਵਰਤਦਾ ਵੀ ਰਿਹਾ, ਮੈਂ ਕਿ ਲੋਕ ਜਿਨ੍ਹਾਂ ਨੇ ਇਹਨਾਂ ਦੇ ਨਾਲ ਰਹਿ ਕੇ ਨਜ਼ਾਰੇ ਲਏ ਆ, ਜਥੇਦਾਰੀਆਂ ਮਾਣੀਆਂ ਨੇ, ਉਹ ਲੋਕ ਇਹਨਾਂ ਦੀ ਸਪੋਰਟ ਕਰ ਰਹੇ ਆ।
ਹੂੰ
ਉਹ ਲੋਕ ਪਿੰਡ 'ਚ ਧੜੱਲੇ ਵਾਲੇ ਸੀ, ਚੰਗੇ ਸਰਦਾਰ ਲੋਕ ਸੀਗੇ ਜਿਹੜੇ ਮਾ ਕੇ ਪੁਰਾਣੇ ਟਾਈਮ 'ਚ ਰਹੇ ਆ, ਪਰ ਅੱਜ ਉਹ ਕਿਤੇ ਨਾ ਕਿਤੇ ਠੱਗਿਆ, ਮੈਂ ਕਿ ਉਹਨਾਂ ਦੇ ਨਾਲ ਲੋਕ ਕੀ ਆ ਪਿੱਛੇ ਵੀ ਹਟ ਗਏ ਉਹਨਾਂ ਤੋਂ।
ਹੂੰ
ਜਿਵੇਂ ਤੁਸੀਂ ਗੱਲ ਕਰਦੇ ਹੋ ਵੀ ਕਲਾਕਾਰਾਂ ਨੂੰ ਲੋਕ ਲੱਖ ਮਾੜਾ ਕਹੀ ਜਾਣ, ਪਰ ਸਾਡੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਰੁਝਾਨ ਹੈਗਾ ਵੀ ਲੋਕ ਨਾ ਚੜ੍ਹਦੇ ਦੇ ਕੰਨੀ ਮਾ ਕੇ ਝੁਕਾ ਖਾਂਦੇ ਆ, ਲੋਕ ਇਹਨਾਂ ਕੰਨੀ ਝੁਕ ਜਾਂਦੇ ਆ।
ਹੂੰ
ਤੇ ਮੈਨੂੰ ਮੈਂ ਕਿ ਯਕੀਨ ਆ ਕਿ ਲੋਕ ਜਿਵੇਂ ਕਲਾਕਾਰਾਂ ਨੂੰ ਦੇਖ ਕੇ ਨਾ ਹਰੇਕ ਬੰਦੇ ਦਾ ਫੋਟੋ ਖਿਚਾਉਣ ਨੂੰ ਜੀ ਕਰਦਾ, ਹਰੇਕ ਬੰਦਾ ਨੇੜੇ ਲੱਗਣ ਦੀ ਕੋਸ਼ਿਸ਼ ਕਰਦਾ। ਤੇ ਯੂਥ ਉੱਥੋਂ ਦਾ ਖਾਸ ਤੌਰ ਤੇ ਸਾਡੇ ਨਾਲ ਕਈ ਮੁੰਡੇ ਜੁੜੇ ਆ, ਉਹ ਕਹਿੰਦੇ ਵੀ ਆਪਸ਼ਨ ਮੈਂ ਕਿਹਾ ਕਿਹੜੀ ਆ, ਅਖੀਰ ਨੂੰ ਸਾਰੇ ਉਹ ਆਪਸ਼ਨਾਂ ਨੂੰ ਛੱਡ ਕੇ ਉਹ ਕਹਿੰਦੇ ਵੀ ਅਸੀਂ ਤਾਂ ਬਾਈ ਜੀ ਫਿਰ ਇਹਦੇ ਨਾਲ ਚੱਲਦੇ ਆ, ਕਰਮਜੀਤ ਅਨਮੋਲ ਨਾਲ।
ਹੂੰ ਹੂੰ
ਕਹਿੰਦੇ ਚੰਗਾ ਤਾਂ ਕੋਈ ਵੀ ਹੈ ਨਹੀਂ, ਬਾਕੀਆਂ ਨਾਲੋਂ ਠੀਕ ਆ, ਕਹਿੰਦੇ ਕਿਉਂਕਿ ਉੱਥੇ ਰੌਣਕ ਮੇਲਾ ਵੱਧ ਹੁੰਦਾ।
ਹੂੰ ਹੂੰ ਹੂੰ
ਮੈਂ ਕਿ ਹੁਣ ਲੋਕ ਸਿਰਫ ਕੀ ਆ ਰੌਣਕ ਮੇਲਾ ਦੇਖਣ ਜਾਂਦੇ ਆ, ਇਲੈਕਸ਼ਨ ਕਾਹਦੀ ਆ ਪੰਜਾਬ ਦੇ ਵਿੱਚ? ਪੰਜਾਬ 'ਚ ਹੁਣ ਇੱਕ ਢੰਗ ਨਾਲ ਸ਼ੋਅ ਮਾ ਕੇ ਚੱਲ ਰਹੇ ਆ, ਰੋਜ਼ ਕੋਈ ਨਾ ਕੋਈ ਹਾਸੋ ਹੀ ਨਹੀਂ ਗੱਲ ਵਾਪਰ ਜਾਂਦੀ ਆ, ਯਕੀਨ ਲੋਕਾਂ ਨੂੰ ਕਿਸੇ ਤੇ ਨਹੀਂ ਰਿਹਾ।
ਪਰ ਇੱਕ ਚੀਜ਼ ਹੋਰ ਆ, ਇੱਕ ਜਿਵੇਂ ਹੁਣ ਕਰਮਜੀਤ ਅਨਮੋਲ ਹੋਰਾਂ ਨੂੰ ਉਮੀਦਵਾਰ ਐਲਾਨਿਆ ਗਿਆ, ਤਾਂ ਮੈਨੂੰ ਲੱਗਦਾ ਸ਼ਾਇਦ ਆਏ ਹਰ ਪਿੰਡ ਦੇ ਵਿੱਚ ਆਏ ਦਿਨ ਉਹਨਾਂ ਨੂੰ ਕੋਈ ਨਾ ਕੋਈ ਘਿਰਾਓ ਜਿਹੜਾ ਉਹਨਾਂ ਦਾ ਹੁੰਦਾ, ਸਵਾਲ ਉਹਨਾਂ ਤੋਂ ਕਿਸਾਨਾਂ ਦੇ ਵੱਲੋਂ, ਕਿਸਾਨ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਪੁੱਛੇ ਜਾਂਦੇ ਨੇ। ਹੁਣ ਦੇ ਸਮੇਂ ਦੇ ਵਿੱਚ ਉਹ ਇਹ ਕਿ ਕਹਿ ਕੇ ਟਲ ਜਾਂਦੇ ਨੇ ਕਿ ਤੁਸੀਂ ਮੈਨੂੰ ਇੱਕ ਵਾਰੀ ਬਣਾਓ, ਜੇ ਮੈਂ ਨਾ ਕੰਮ ਕੀਤੇ ਮੈਂ ਫੇਰ ਮੈਨੂੰ ਕਿਹੋ। ਚਾਹੇ ਸਿਕਿਉਰਿਟੀ ਦੀ ਗੱਲ ਹੋਵੇ ਉਹ 'ਤੇ ਵੀ ਉਹ ਟਿੱਪਣੀ ਲੋਕ ਕਰਦੇ ਨੇ, ਚਾਹੇ ਕਿਸਾਨੀ ਦੇ ਨਾਲ ਖੜਨ ਦੀ ਗੱਲ ਹੋਵੇ ਉਹ 'ਤੇ ਵੀ ਟਿੱਪਣੀ ਲੋਕ ਜਿਹੜੇ ਕਰਦੇ ਨੇ, ਚਾਹੇ ਨਸ਼ਾ ਖਤਮ ਕਰਨ ਦੀ ਗੱਲ ਹੋਵੇ ਉਹ 'ਤੇ ਵੀ ਟਿੱਪਣੀ ਲੋਕ ਕਰਦੇ ਨੇ। ਕੀ ਲੱਗਦਾ ਹੈ ਕਿ ਹਾਲਾਂਕਿ ਉਹ ਕਰੀਬੀ ਨੇ ਭਗਵੰਤ ਸਿੰਘ ਮਾਨ ਦੇ, ਉਹ ਕਹਿੰਦੇ ਨੇ ਕਿ ਮੈਂ ਸਿੱਧੀ ਗੱਲ ਉਹਨਾਂ ਤੱਕ ਜਿਹੜੀ ਹੈਗੀ ਉਹ ਪਹੁੰਚਾਊਂਗਾ। ਬਲਕਾਰ ਸਿੱਧੂ ਹੋਰਾਂ ਦੇ ਨਾਲ ਇੱਕ ਦਿਨ ਗੱਲ ਹੋ ਰਹੀ ਸੀ ਤਾਂ ਨਾਲ ਕਰਮਜੀਤ ਅਨਮੋਲ ਬੈਠੇ ਸੀ, ਉਹ ਕਹਿੰਦੇ ਕਿ ਇਹ ਗੱਲ ਸਿੱਧੀ ਜਿਹੜੀ ਹੈਗੀ ਆ ਭਗਵੰਤ ਸਿੰਘ ਮਾਨ ਦੇ ਨਾਲ ਕਰਨਗੇ। ਜਿਹੜੀਆਂ ਗੱਲਾਂ, ਜਿਹੜੇ ਵਾਅਦੇ ਉਹ ਕਰ ਰਹੇ ਨੇ ਲੋਕਾਂ ਦੇ ਵਿੱਚ ਆ ਕੇ ਕਰ ਰਹੇ ਨੇ, ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੇ ਇਲੈਕਸ਼ਨ ਲੜਨੀ ਆ ਜਾਂ ਨਹੀਂ ਲੜਨੀ ਇਸ ਚੀਜ਼ ਨੂੰ ਤਾਂ ਕੋਈ ਨਹੀਂ ਜਾਣਦਾ, ਹਾਲ ਦੀ ਘੜੀ ਕੋਈ ਨਹੀਂ ਜਾਣਦਾ। ਪਰ ਕੀ ਲੱਗਦਾ ਕਿ ਭਗਵੰਤ ਸਿੰਘ ਮਾਨ ਦੇ ਕਰੀਬੀ ਹੋਣ ਦਾ ਫਾਇਦਾ ਫਰੀਦਕੋਟ ਨੂੰ ਮਿਲ ਸਕਦਾ ਜੇਕਰ ਕਰਮਜੀਤ ਅਨਮੋਲ ਜਿੱਤਦੇ ਨੇ, ਜਾਂ ਜਿਹੜੇ ਦਾਅਵੇ ਉਹ ਕਰ ਰਹੇ ਨੇ, ਜਿਹੜੇ ਵਾਅਦੇ ਉਹ ਕਰ ਰਹੇ ਨੇ, ਕੀ ਲੱਗਦਾ ਕਿ ਪੂਰੇ ਉਤਰਨਗੇ?
ਦੇਖੋ ਬਾਈ, ਜਿਵੇਂ ਤੁਸੀਂ ਗੱਲ ਕੀਤੀ ਹੈ ਨਾ, ਇਹ ਬੰਦੇ ਦੀ ਜਿਹੜੀ ਕਾਬਲੀਅਤ ਆ ਉਹ ਬੰਦੇ ਦੀ ਕੁੱਬਤ ਆਪਦੇ ਤੇ ਡਿਪੈਂਡ ਕਰਦੀ ਹੁੰਦੀ ਆ। ਮੈਂ ਕਹਿਣਾ ਵੀ ਆਗੂ ਜਿਹੜੇ ਤੁਸੀਂ ਗੱਲ ਕਰਦੇ ਹੋ ਕਿ ਉਹ ਨੇੜੇ ਆ ਖਾਨੀ ਉਹ ਕੰਮ ਲੈ ਲੂਗਾ, ਮੈਂ ਕਹਿਣਾ ਵੀ ਨੇੜੇ ਦੂਰ ਦਾ ਕੋਈ ਮਸਲਾ ਨਹੀਂ ਹੁੰਦਾ।
ਹੂੰ ਹੂੰ
ਪ੍ਰਕਾਸ਼ ਸਿੰਘ ਬਾਦਲ ਵੀ ਅਕਸਰ ਗੱਲ ਕਹਿੰਦੇ ਸੀ ਪੰਜਾਬ 'ਚ ਫਿਰਦੀ ਕੀੜੀ ਵੀ ਉਹਨਾਂ ਨੂੰ ਦੀਂਦੀ ਆ। ਫਿਰ ਪੰਜਾਬ ਦਾ ਯਾਰ ਮੈਂ ਤੁਸੀਂ ਭਗਵੰਤ ਮਾਨ ਦੀ ਗੱਲ ਕੀਤੀ ਆ ਵੀ ਮੁੱਖ ਮੰਤਰੀ ਕਿਹੜਾ ਜਿਹਨੂੰ ਪੰਜਾਬ ਦੇ ਮਸਲਿਆਂ ਦੇ ਨਹੀਂ ਪਤਾ, ਕਿਸਾਨਾਂ ਦੇ ਮਸਲੇ ਕਿਹਨੂੰ ਨਹੀਂ ਪਤਾ?
ਬਿਲਕੁਲ। ਹੂੰ ਹੂੰ
ਜਿਹੜੇ ਮਸਲਿਆਂ ਦੇ ਘਿਰਾਓ ਹੋ ਰਿਹਾ, ਜਿਨ੍ਹਾਂ ਦੀ ਉਹ ਗੱਲ ਕਰਦੇ ਆ ਕਿ ਮੈਂ ਹੱਲ ਕਰਾਊਂਗਾ, ਅਸਲ 'ਚ ਉਹ ਮਸਲੇ ਹੱਲ ਕਰਾਉਣ ਵਾਲੇ ਮਾ ਕੇ ਜੇ ਆਪਾਂ ਕਹੀਏ ਵੀ ਸੀਐਮ ਲੈਵਲ ਦੇ ਵੀ ਮਸਲੇ ਹੈ ਨਹੀਂ ਹੁਣ ਤਾਂ, ਉਹ ਸੈਂਟਰ ਦੇ ਨਾਲ ਸਿੱਧੀ ਮਾ ਕੇ ਟੱਕਰ ਆ।
ਹੂੰ ਹੂੰ
ਪਰ ਸੈਂਟਰ ਦੇ ਨਾਲ ਟੱਕਰ ਕੀ ਆ, ਸੈਂਟਰ ਦੇ ਨਾਲ ਸਾਡੇ ਸਟੇਟ ਦੇ ਰਿਲੇਸ਼ਨ ਕੀ ਨੇ ਅਸੀਂ ਉਹ ਵੀ ਜਾਣਦੇ ਆ।
ਹੂੰ
ਇਹ ਮਸਲੇ ਬਾਰੇ ਕੀ ਆ ਕਿਸਾਨ ਆਗੂ ਵੀ ਜਾਣਦੇ ਆ, ਸਾਰੇ ਲੋਕ ਵੀ ਜਾਣਦੇ ਆ।
ਹੂੰ
ਤਾਂ ਕਰਕੇ ਆ ਮੈਂ ਤਾਂ ਇੱਕ ਗੱਲ ਜਾਣਦਾ ਕਿ ਲੋਕ ਹੁਣ ਐਮਪੀਆਂ ਤੋਂ ਵੀ ਗਲੀਆਂ ਨਾਲੀਆਂ ਪਿੱਛੇ ਲੋਕਾਂ ਘਿਰਾਓ ਕਰ ਰਹੇ ਆ।
ਹੂੰ
ਮੈਂ ਕਹਿੰਦਾ ਯਾਰ ਜਿਹੜੇ ਕੰਮ ਐਮਸੀ ਮੈਂ ਕਿਤੇ ਪੰਚਾਇਤ ਮੈਂਬਰਾਂ ਦੇ ਜਾਂ ਸਰਪੰਚਾਂ ਨੇ ਕਰਨੇ ਹੁੰਦੇ ਆ, ਉਹਨਾਂ ਮੁੱਦਿਆਂ ਤੇ ਘਿਰਾਓ ਐਮਪੀ ਦਾ ਹੋ ਰਿਹਾ।
ਹੂੰ ਹੂੰ
ਇਹ ਸਾਡੀ ਬੌਧਿਕਤਾ ਦਾ ਸਬੂਤ ਆ।
ਹੂੰ
ਅਸਲ ਦੇ ਵਿੱਚ ਕੀ ਆ, ਲੋਕਾਂ ਨੂੰ ਚੇਤਨ ਕਰਨ ਵਾਸਤੇ ਲੋਕ ਅਧਿਕਾਰ ਲਹਿਰ ਅਸੀਂ ਬਣਾਈ ਸੀ। ਅਸੀਂ ਗੱਲ ਇਹੀ ਕਰਦੇ ਆ ਕਿ ਲੋਕਾਂ ਨੂੰ ਸਮਝ ਹੋਣੀ ਚਾਹੀਦੀ ਆ।
ਹੂੰ
ਹੁਣ ਤੁਸੀਂ ਜਿਹੜੀ ਗੱਲ ਕਰਦੇ ਹੋ ਕਿ ਲੋਕ ਮੈਂ ਕਿ ਇਹੀ ਲਾ ਲਓ ਕਰਮਜੀਤ ਅਨਮੋਲ ਭਗਵੰਤ ਮਾਨ ਦੇ ਨੇੜੇ ਹੋ ਕੇ ਜੀ ਇਹ ਚੀਜ਼ ਦੇ ਹੱਲ ਕਰਾ ਦੂਗਾ। ਕਿਸਾਨੀ ਦਾ ਮਸਲਾ ਅਸੀਂ ਸਾਰੇ ਜਾਣਦੇ ਹਾਂ। ਗੱਲ ਮੁਆਵਜ਼ੇ ਦੀ ਕੀਤੀ, ਸਭ ਤੋਂ ਵੱਧ ਘਿਰਾਓ ਅੱਜ ਮੁਆਵਜ਼ੇ ਦੇ ਵਿੱਚ ਹੋਇਆ, ਖੁੱਡੀਆਂ ਸਾਹਿਬ ਦਾ ਵੀ ਹੋਇਆ, ਉਹਨਾਂ ਦਾ ਵੀ ਘਿਰਾਓ ਹੁੰਦਾ।
ਹੂੰ ਬਿਲਕੁਲ ਬਿਲਕੁਲ।
ਹਾਂ, ਜਦੋਂ ਕਿ ਇਲੈਕਸ਼ਨ ਵੇਲੇ ਕਿਤੇ ਨਾ ਕਿਤੇ ਭਗਵੰਤ ਮਾਨ ਨੇ ਇਹ ਗੱਲ ਕਹੀ ਸੀ, ਮੈਂ ਕਿ ਗਰਦੌਰੀਆਂ ਤੋਂ ਬਿਨਾਂ ਤੁਹਾਨੂੰ ਪੈਸੇ ਮਿਲ ਜਾਣਗੇ, ਤਾਂ ਅੱਜ ਉਹਨਾਂ ਨੂੰ ਕਹਿਣਾ ਪੈ ਰਿਹਾ ਕਿ ਕਾਨੂੰਨ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ ਭਾਈ, ਪਤਾ ਕਰਾਉਣਾ ਪੈਂਦਾ।
ਸਾਰੀਆਂ ਫਸਲਾਂ ਤੇ ਐਮਐਸਪੀ ਵੀ ਕਿਹਾ ਸੀ।
ਹਾਂ, ਮੈਂ ਤੁਹਾਨੂੰ ਇਹੀ ਗੱਲ ਕਰਦਾ, MSP ਦੀ ਗੱਲ ਚੁਟਕੀਆਂ ਮਾਰ ਮਾਰ ਕੇ ਮੰਤਰੀ ਜੀ ਨੇ ਕੀਤੀ, ਪਰ ਮੈਂ ਕਹਿਣਾ ਵੀ ਕਿਤੇ ਨਾ ਕਿਤੇ ਇਹ ਗੱਲਾਂ ਨਾ ਕਰਨ ਤੋਂ ਪਹਿਲਾਂ ਲੀਡਰ ਆਉਣ ਵਾਲੇ ਟਾਈਮ 'ਚ ਸੋਚਣਗੇ ਜ਼ਰੂਰ।
ਹਾਂ ਹਾਂ, ਇਹ ਤਾਂ ਹੈ।
ਇਹ ਜਿਹੜਾ ਸਵਾਲ ਹੋਣ ਲੱਗ ਗਏ ਇਹਨਾਂ ਦੇ, ਇਹ ਸਵਾਲ ਕਰਨੇ ਵੀ ਇਹਨਾਂ ਨੇ ਲਾਏ ਆ।
ਹਾਂ।
ਅੱਜ ਤਾਂ ਹੀ ਲੋਕ ਕਹਿੰਦੇ ਵੀ ਤੁਸੀਂ ਇਹ ਕਹਿੰਦੇ ਹੁੰਦੇ ਸੀ ਤੇ ਅੱਜ ਸਾਡੇ ਸਵਾਲਾਂ ਤੋਂ ਭੱਜਦੇ ਕਿਉਂ?
ਹੂੰ
ਤੇ ਮੈਂ ਕਹਿਣਾ ਵੀ ਇਹ ਚੀਜ਼ਾਂ ਬੜੀਆਂ ਵਧੀਆ ਨੇ ਜੇ ਕਿਸਾਨ ਸਵਾਲ ਕਰਦੇ, ਪਰ ਕਿਤੇ ਨਾ ਕਿਤੇ ਮੈਂ ਇੱਕ ਜਾਣਦਾ ਕਿ ਨੈਰੇਟਿਵ ਕੀ ਹੈ।
ਹੂੰ
ਕਿਸਾਨ ਯੂਨੀਅਨ ਨੇ ਪਿਛਲਾ ਦੇਖੋ ਗੁੱਸਾ ਹੁੰਦਾ, ਗੁੱਸੇ 'ਚ ਬੰਦਾ ਗਲਤੀ ਵੀ ਕਰਦਾ। ਹੁਣ ਕਿਸਾਨਾਂ ਦਾ ਘਿਰਾਓ ਕਰਨਾ, ਹੰਸਰਾਜ ਦਾ ਸਭ ਤੋਂ ਵੱਧ ਘਿਰਾਓ ਹੋਇਆ, ਪਰ ਕਿਤੇ ਨਾ ਕਿਤੇ ਲੋਕਾਂ ਦੀ ਉਹ ਸਿੰਪਥੀ ਵੀ ਮਿਲ ਰਹੀ ਹੈ ਉਹਨੂੰ।
ਹੂੰ
ਲੋਕ ਕਿਤੇ ਨਾ ਕਿਤੇ ਕਿਸਾਨ ਯੂਨੀਅਨ ਤੋਂ ਵੀ ਵਿੱਚ ਵਿੱਚ ਲੋਕ ਅੱਕੇ ਹੋਏ ਹੈਗੇ ਆ ਕੁਛ, ਠੀਕ ਹੈ ਨਾ।
ਹੂੰ
ਮੈਂ ਕਹਿਣਾ ਵੀ ਇੱਕ ਤਰੀਕੇ ਨਾਲ ਵਿਰੋਧ ਹੋਣਾ ਚਾਹੀਦਾ। ਪਹਿਲਾਂ ਵੀ ਆਪਾਂ ਤੁਹਾਡੇ ਨਾਲ ਗੱਲ ਕੀਤੀ ਸੀ ਵੀ ਯਾਰ ਤੁਸੀਂ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਇਕੱਠ ਕਰਕੇ ਸਾਰਿਆਂ ਨੂੰ ਸੱਦੋ, ਜਿਹੜਾ ਆਉਂਦਾ ਆ ਕੇ ਉਹਨਾਂ ਦੇ ਮੂਹਰੇ ਮੁੱਦੇ ਰੱਖ ਦਿਓ।
ਹੂੰ
ਉਦੋਂ ਬਾਅਦ ਤੁਸੀਂ ਕੀ ਹੈ, ਜਿਹੜਾ ਨਹੀਂ ਜਦੋਂ ਸੰਤੁਸ਼ਟ ਹੁੰਦੇ ਉਹਦਾ ਆਪਦੀ ਜਥੇਬੰਦੀ ਵੱਲੋਂ ਪ੍ਰਚਾਰ ਕਰੋ, ਉਹਦੇ ਖਿਲਾਫ ਪ੍ਰਚਾਰ ਕਰੋ। ਪਰ ਰੋਜ਼-ਰੋਜ਼ ਘੇਰ ਕੇ ਹੁਣ ਲੋਕ ਬਾਈ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਛਾਉਣ ਦੇ ਮਾਰੇ ਵੀ ਮੈਂ ਕਿ ਵਿਰੋਧ ਕਰ ਰਹੇ ਆ, ਵੀਡੀਓ ਬਣਾ ਰਹੇ ਆ, ਕਿਤੇ ਨਾ ਕਿਤੇ ਹੱਥ ਵੀ ਚੱਕ ਰਹੇ ਆ, ਤੇ ਡੈਮੋਕ੍ਰੇਸੀ ਦਾ ਘਾਣ ਤਾਂ ਫਿਰ ਲੋਕ ਵੀ ਕਰ ਰਹੇ ਆ ਨਾ।
ਹੂੰ ਹੂੰ ਬਿਲਕੁਲ।
ਤਾਂ ਇਸ ਕਰਕੇ ਕੀ ਆ, ਲੋਕਾਂ ਨੂੰ ਇਹ ਸਮਝ ਬਣਾਉਣੀ ਪਊ, ਲੋਕਾਂ ਨੂੰ ਮਸਲੇ ਵੀ ਸਮਝਣੇ ਪੈਣਗੇ ਤੇ ਲੋਕਾਂ ਨੂੰ ਆਪਣੇ ਜਿਹੜੇ ਉਮੀਦਵਾਰ ਹੈਗੇ ਆ ਉਹਨਾਂ ਤੋਂ ਬਾਹਲੀ ਵੱਡੀ ਆਸ ਛੱਡੋ।
ਹੂੰ ਹੂੰ ਹੂੰ
ਮੈਂ ਕਹਿੰਦਾ ਵੀ ਲੋਕਾਂ ਨੂੰ ਸਿਰਫ ਇਹ ਗੱਲ ਸਮਝ ਆਉਣੀ ਚਾਹੀਦੀ ਆ ਕਿ ਸਾਡੇ ਜਿਹੜੇ ਮਸਲੇ ਆ ਉਹ ਅਸੀਂ ਆਪ ਹੱਲ ਕਰਨੇ ਆ। ਮੈਂ ਕਹਿੰਦਾ ਵੀ ਲੀਡਰ ਜਿਹੜੇ ਹੈਗੇ ਆ, ਮੈਂ ਪਿੱਛੇ ਜਿਹੇ ਅਰਬੀ ਘੋੜੇ ਤੇ ਮੈਂ ਕਿ ਇਹਨਾਂ ਦੀ ਗੱਲ ਵੀ ਕੀਤੀ ਸੀ ਵੀ ਅੱਜ ਕੱਲ੍ਹ ਸਾਰੇ ਹੀ ਗਧੇ ਆ, ਇਹ ਬਾਹਲੇ ਸਿਆਣੇ ਆਗੂ ਹੈ ਨਹੀਂ।
ਹੂੰ ਹੂੰ
ਜੇ ਸਿਆਣੇ ਹੁੰਦੇ ਤਾਂ ਮੇਰੇ ਖਿਆਲ 'ਚ ਇਹਨਾਂ ਕੋਲ ਜਵਾਬ ਚੱਜ ਦੇ ਹੁੰਦੇ, ਜਵਾਬ ਜਿਹੇ ਜਿਹੇ ਦਿੰਦੇ ਆਪਾਂ ਦੇਖ ਰਹੇ ਹਾਂ। ਮੈਂ ਕਹਿਣਾ ਹੁੰਦਾ ਜਿਵੇਂ ਬਾਜਵਾ ਸਾਹਿਬ ਨੇ ਕਿਹਾ ਸੀ ਕਿ ਸਾਡੇ ਕੋਲ ਇਕੱਲੇ ਅਰਬੀ ਘੋੜੇ ਰਹਿ ਗਏ, ਖੱਚਰਾਂ ਚੱਲ ਗਈਆਂ।
ਖੱਚਰਾਂ ਚੱਲ ਗਈਆਂ।
ਮੈਂ ਕਹਿੰਦਾ ਸਾਰੇ ਖੱਚਰ ਨੇ, ਪਰ ਰੌਲਾ ਇਹ ਆ ਵੀ ਛਾਂਟੇ ਵਾਲੇ ਲੋਕ ਨੇ।
ਹੂੰ
ਮੈਂ ਕਹਿੰਦਾ ਛਾਂਟੇ ਵਾਲਾ ਚੰਗਾ ਹੋਵੇ ਨਾ, ਉਹ ਖੱਚਰਾਂ ਤੋਂ ਵੀ ਅਰਬੀ ਘੋੜਿਆਂ ਦਾ ਕੰਮ ਲੈ ਸਕਦਾ।
ਹੂੰ
ਇਹਨਾਂ ਲੀਡਰਾਂ ਤੋਂ ਆਪਾਂ ਕੰਮ ਲੈ ਸਕਦੇ ਹਾਂ, ਕਿਉਂਕਿ ਲੋਕਤੰਤਰ 'ਚ ਤਾਕਤਵਰ ਲੋਕ ਹੁੰਦੇ ਆ, ਲੋਕਾਂ ਨੂੰ ਆਪਦੀ ਤਾਕਤ ਦਾ ਅਹਿਸਾਸ ਨਹੀਂ।
ਹੂੰ
ਤੇ ਜੇ ਤਾਕਤ ਮਾ ਕੇ ਕੀ ਆ, ਛਾਂਟੇ ਵਾਲੇ ਨੂੰ ਆਪਦੀ ਤਾਕਤ ਦਾ ਪਤਾ ਨਹੀਂ, ਤਾਂ ਅਰਬੀ ਘੋੜੇ ਵੀ ਖੱਚਰਾਂ ਬਣ ਜਾਂਦੇ ਆ।
ਹੂੰ
ਅੱਜ ਅਰਬੀ ਘੋੜੇ ਖੱਚਰਾਂ ਬਣੇ ਵੇ ਆ।
ਹੂੰ
ਕਿਉਂ ਬਣੇ ਵੇ ਆ? ਕਿਉਂਕਿ ਲੋਕਾਂ ਨੂੰ ਆਪਦੀ ਤਾਕਤ ਦੀ ਪਛਾਣ ਨਹੀਂ। ਤਾਕਤ ਦੀ ਪਛਾਣ ਕੀ ਆ? ਜਿਵੇਂ ਤੁਸੀਂ ਗੱਲ ਕੀਤੀ ਆ ਵੀ ਨੇੜਤਾ ਜਿਹਦੀ ਭਗਵੰਤ ਮਾਨ ਨਾਲ ਖਾਨੀ ਉਹ ਕੰਮ ਕਰਾ ਦੂ। ਕੀ ਕੰਮ ਹੁੰਦੇ ਆ ਲੋਕਾਂ ਦੇ?
ਹੂੰ
ਮੈਂ ਕਹਿੰਦਾ ਪੰਜਾਬ ਦੇ ਵਿੱਚ ਲੋਕਾਂ ਦੇ ਕੰਮ ਕੀ ਹੁੰਦੇ ਆ? ਸਿਰਫ ਥਾਣੇ ਕਚਹਿਰੀਆਂ ਤੱਕ ਲੋਕਾਂ ਦੀ ਸੋਚ ਸੀਮਤ ਆ, ਉਦੋਂ ਵੱਡਾ ਕਿਸੇ ਕੋਲੇ ਕੰਮ ਨਹੀਂ।
ਹੂੰ
ਨਹਿਰੀ ਪਾਣੀਆਂ ਦਾ ਮਸਲੇ ਤੇ ਵੱਡੇ ਵੱਡੇ ਕੀ ਆ ਮੋਰਚੇ ਲੱਗਦੇ ਆ, ਹੋਰ ਲੱਗਦੇ ਆ, ਪਰ ਮੋਰਚੇ ਵਿਕਦੇ ਵੀ ਅਸੀਂ ਦੇਖੇ ਆ।
ਹੂੰ
ਵੱਡੇ ਮਸਲੇ ਸੀ ਕਿਸਾਨੀ ਅੰਦੋਲਨ ਦੇ ਵਿੱਚ ਦੇਖਿਆ ਕਿੱਡੇ ਕਿੱਡੇ ਮਸਲੇ ਅਸੀਂ ਚੱਕੇ ਆ, ਪਰ ਕਿਤੇ ਨਾ ਕਿਤੇ ਕੀ ਆ ਸਾਡੀ ਜਿਹੜੀ ਦਿਸ਼ਾ ਫੇਰ ਭਟਕ ਜਾਂਦੀ ਆ। ਤੁਸੀਂ ਇਹ ਦੇਖੋ, ਛੋਟਾ ਜਿਹਾ ਪਿੱਛੇ ਜੇ ਇਕੱਲੇ ਤੇਲ ਮਾ ਕੇ ਇੱਕ ਡਰਾਈਵਰਾਂ ਦੇ ਖਿਲਾਫ ਕਾਨੂੰਨ ਬਣਾਉਣ ਦੀ ਗੱਲ ਚੱਲੀ, ਤਾਂ ਜਿਹੜਾ ਵਰਗ ਹੈਗਾ ਨਾ, ਵਰਗ ਨੂੰ ਤਾਕਤ ਦਾ ਅਹਿਸਾਸ ਹੋ ਜੇ, ਉਹਨਾਂ ਨੂੰ ਤਾਕਤ ਦਾ ਅਹਿਸਾਸ ਹੋ ਗਿਆ।
ਹੂੰ
ਮੈਂ ਕਹਿੰਦਾ ਅੱਜ ਤੋਂ ਬਾਅਦ ਤੁਸੀਂ ਡਰਾਈਵਰਾਂ ਦੇ ਖਿਲਾਫ ਕੋਈ ਕਾਨੂੰਨ ਬਣਦਾ ਮੁਲਕ 'ਚ ਦੇਖ ਨਹੀਂ ਸਕਦੇ, ਕਿਉਂਕਿ 6 ਘੰਟਿਆਂ 'ਚ ਅਗਲੇ ਨੇ ਮੁਲਕ ਜਾਮ ਕਰਤਾ।
ਹੂੰ ਹੂੰ
ਜਿਹੜਾ ਅਸੀਂ ਇੱਕ ਕਾਨੂੰਨ ਵਾਪਸ ਕਰਾਉਣ ਦੇ ਮਾਰੇ ਡੇਢ ਸਾਲ ਢੂਈ ਰਗੜਾਈ, ਤੇ ਡਰਾਈਵਰਾਂ ਨੇ ਬਾਈ ਜੀ 6 ਘੰਟਿਆਂ ਦੇ ਵਿੱਚ ਮੁਲਕ ਦੇ ਵਿੱਚ ਆਪਦੇ ਖਿਲਾਫ ਜਿਹੜਾ ਕਾਨੂੰਨ ਬਣ ਰਿਹਾ ਸੀ ਉਹ ਵਾਪਸ ਕਰਾਇਆ।
ਹੂੰ ਹੂੰ ਹੂੰ।
ਲੋਕਾਂ ਨੂੰ ਵੀ ਜਿੱਦੇ ਤਾਕਤ ਦਾ ਅਹਿਸਾਸ ਹੋ ਗਿਆ, ਐਮਐਲਏ ਚਾਹੇ ਐਮਪੀ ਆ, ਸਵਾਲ ਹੋਣੇ ਬੜਾ ਵਧੀਆ ਗੱਲ ਆ, ਪਰ ਸਵਾਲ ਇੱਕ ਮਿਆਰੀ ਭਾਸ਼ਾ 'ਚ ਮਿਆਰੀ ਰੂਪ 'ਚ ਹੋਣੇ ਚਾਹੀਦੇ ਆ। ਦੂਜੀ ਗੱਲ ਇਹ ਆ ਕਿ ਸਵਾਲ ਹੋਣ ਲੱਗ ਕੇ ਗਾਹਾਂ ਨੂੰ ਲੋਕ ਗੱਪ ਛੜੱਪ ਮਾਰਨੇ, ਲੀਡਰ ਵੀ ਘੱਟ ਜਾਣਗੇ। ਤੁਸੀਂ ਯਾਦ ਰੱਖਿਓ ਮੇਰੀ ਗੱਲ, ਅਗਲੀ ਜਿਹੜੀ ਇਲੈਕਸ਼ਨ ਆਉਣੀ ਆ ਉਹ 'ਚ ਗੱਲ ਕਰਨ ਤੋਂ ਪਹਿਲਾਂ ਲੀਡਰ 10 ਵਾਰੀ ਸੋਚਣਗੇ। ਹੁਣ ਕੇਜਰੀਵਾਲ ਨੇ ਕੱਲ੍ਹ ਜਿਹੜਾ ਮੈਂ ਕਿ ਇੱਕ 10 ਗਰੰਟੀਆਂ ਦਿੱਤੀਆਂ ਨੇ, ਠੀਕ ਹੈ ਨਾ, ਆਹੀ ਲੋਕ ਸਭਾ ਇਲੈਕਸ਼ਨ ਬਾਅਦ 10 ਗਰੰਟੀਆਂ ਤੁਸੀਂ ਇੱਕ ਵੀ ਗੱਲ ਤੁਸੀਂ ਫਾਲਤੂ ਨਹੀਂ ਦੇਖੀ ਹੋਣੀ। ਚੰਗੀ ਸਿੱਖਿਆ ਦੇਵਾਂਗੇ ਜੀ, ਚੰਗੀ ਸਿਹਤ ਦੇਵਾਂਗੇ ਜੀ, ਉਹ 'ਚ ਹੈ ਕਿ ਐਮਐਸਪੀ ਦੇਵਾਂਗੇ ਜੀ। ਮੋਟੇ ਜਿਹੇ ਮੁੱਦੇ ਆ ਜਿਹੜੇ ਮੁੱਦੇ ਲੋਕਾਂ ਦੇ ਜ਼ਬਾਨੀ ਯਾਦ ਹੈਗੇ, ਉਹਨਾਂ ਮੁੱਦਿਆਂ ਤੇ ਗੱਲ ਕੀਤੀ ਆ, ਕੋਈ ਬਾਹਲੀ ਲੰਬੀ ਚੌੜੀ ਜਾਂ ਵਧਾ ਚੜਾ ਕੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਤਾਂ ਉਹਨਾਂ ਚੀਜ਼ਾਂ ਦਾ ਇਹ ਲੋਕਾਂ ਦੇ ਸਵਾਲਾਂ ਦਾ ਅਸਰ ਆ। ਲੋਕਾਂ ਨੂੰ ਠੱਗੇ ਕਿ ਆਪੇ ਲੋਕ ਠੱਗੇ ਨਹੀਂ ਜਾਣੇ ਜਾਂ ਠੱਗਿਆ ਮਹਿਸੂਸ ਕਰਨ ਨੂੰ ਹਟ ਜਾਣਗੇ ਜਦੋਂ ਉਨੀ ਕੁ ਗੱਲ ਹੀ ਅਗਲਾ ਕਰੂ ਮੂਹਰਲਾ ਲੀਡਰ। ਅੱਜ ਵੱਡੇ ਗੱਪ ਕਿਉਂ ਛੱਡ ਜਾਂਦੇ ਸੀ? ਕਿਉਂਕਿ ਮੂਹਰੇ ਪੁੱਛਣ ਵਾਲਾ ਨਹੀਂ ਸੀ। ਜਦੋਂ ਪੁੱਛਣ ਵਾਲੇ ਇਹੋ ਜਿਹੇ ਮਾ ਕੇ ਲੋਕ ਤਿਆਰ ਹੋਣਗੇ, ਸਵਾਲ ਕਰਨੇ ਬਣਦੇ ਆ। ਤੇ ਲੋਕਾਂ ਨੂੰ ਵੀ ਇਹੀ ਕਹਿਣਾ ਸਵਾਲ ਕਰਨ। ਤੇ ਫਰੀਦਕੋਟ ਸੀਟ ਦਾ ਜਿਹੜਾ ਸਿਸਟਮ ਜਿਵੇਂ ਆਪਾਂ ਗੱਲ ਕਰਦੇ ਆ, ਦੇਖੋ ਫੈਸਲਾ ਤਾਂ ਲੋਕਾਂ ਨੇ ਕਰਨਾ। ਸਾਡੇ ਤੁਹਾਡੇ ਵਰਗੇ ਭਰਾ ਤਾਂ ਲੋਕਾਂ ਜਾ ਕੇ ਜਦੋਂ ਚਰਚਾ ਛੇੜਦੇ ਆ, ਤੁਸੀਂ ਵੀ ਮਾ ਕੇ ਪਿੰਡਾਂ 'ਚ ਜਾਂਦੇ ਹੋ, ਪੁੱਛ ਲੈਂਦੇ ਹੋ। ਜਿੰਨਾ ਕਿ ਮੈਨੂੰ ਹੁਣ ਤੱਕ ਲੱਗਿਆ ਉਹ ਸੀਟ ਤੇ ਅਜੇ ਤੱਕ ਕੀ ਆ, ਜੇ ਮੋਹਰੀ ਦਾ ਅੱਗੇ ਤਾਂ Karamjeet Anmol ਅੱਜ ਦੀ ਘੜੀ ਮੂਹਰੇ ਆ। ਜੇ ਨੈਰੇਟਿਵ ਕੋਈ ਨਾ ਕੋਈ ਅੰਮ੍ਰਿਤਪਾਲ ਵਾਲਾ ਪੂਰੇ ਪੰਜਾਬ ਦੇ ਵਿੱਚ ਕੰਮ ਕਰ ਜਾਂਦਾ ਤਾਂ ਫਿਰ ਮੇਰੀ ਗੱਲ ਯਾਦ ਰੱਖੋ ਸਰਬਜੀਤ ਵੀ ਕਿਤੇ ਨਾ ਕਿਤੇ ਉੱਪਰ ਆਊਗਾ। ਮੈਂ ਤਾਂ ਹੀ ਫਾਈਟ ਦੇ ਸਕਦਾ।
ਫਾਈਟ ਦੇ ਸਕਦਾ,
ਦੇਖੋ ਉਹਨਾਂ ਨੇ ਗਵਾਇਆ, ਇਹਨਾਂ ਇੱਕ ਨੇ ਗਾਇਆ, ਮੈਂ ਕਹਿੰਦਾ ਇੱਕ ਨੇ ਹਸਾਇਆ, ਤਾਂ ਹਸਾਉਣ ਵਾਲੇ ਲੋਕ ਹਸਾਉਣ ਵਾਲੇ ਤਾਂ ਮੈਂ ਕਿ ਲੋਕ ਹੱਸ ਹੱਸ ਕੇ ਮੈਂ ਕਿ ਲੋਕਾਂ ਦਾ ਉਹ ਹੋਇਆ ਪਿਆ, ਬੱਸ ਹੋਈ ਪਈ ਆ। ਤੇ ਮੈਂ ਕਿ ਗਵਈਆਂ ਨੂੰ ਵੀ ਲੋਕਾਂ ਨੇ ਪਰਤਿਆਇਆ ਪਿਆ। ਹੰਸਰਾਜ ਹੰਸ ਜਿਹੜੀਆਂ ਹੁਣ ਕੱਚੀਆਂ ਪਿੱਲੀਆਂ ਗੱਲਾਂ ਆ ਕੇ ਲੋਕਾਂ ਨਾਲ ਕਰ ਰਹੇ ਆ, ਉਹਨਾਂ ਦਾ ਮਜ਼ਾਕ ਤਾਂ ਹੀ ਬਣ ਰਿਹਾ। ਤੇ ਅਸੀਂ ਲੋਕਾਂ ਨੂੰ ਇਹੀ ਗੱਲ ਕਰਦੇ ਹਾਂ, ਲੋਕ ਅਧਿਕਾਰ ਲਹਿਰ ਵੱਲੋਂ ਵੀ ਇਹੀ ਕਰਦੇ ਹਾਂ ਵੀ ਤੁਸੀਂ ਇੱਕ ਕੈਂਡੀਡੇਟ ਜਿਹੜਾ ਮਰਜ਼ੀ ਚੁਣੋ, ਪਰ ਉਹ ਕੈਂਡੀਡੇਟ ਨਾਲ ਇੱਕ ਗੱਲ ਕੀ ਹੈ ਸਿੱਧੀ ਹੋਣੀ ਚਾਹੀਦੀ ਵੀ ਤੁਹਾਡੀ ਅਪਰੋਚ ਦੇ ਵਿੱਚ ਹੋਵੇ। ਤੁਹਾਡੀ ਕੀ ਹੈ ਜਿਹੜੀ ਕੀਤੀ ਗੱਲ ਆ ਤੁਸੀਂ ਸਿੱਧੀ ਕੈਂਡੀਡੇਟ ਤੱਕ ਤੁਹਾਡੇ ਮਾ ਕੇ ਕੋਈ ਲੋੜ ਵੀ ਪੈਂਦੀ ਆ, ਹੋਰ ਪੈਂਦੀ ਆ। ਤਾਂ ਮੈਂ ਕਹਿਣਾ ਵੀ ਕਿਸੇ ਘੜੰਮ ਚੌਧਰੀ ਦੇ ਮਗਰ ਚੱਲਣ ਦੀ ਨਾਲੋਂ ਆਪਦੀ ਬੌਧਿਕਤਾ ਦੇ ਨਾਲ ਕੰਮ ਲੈ ਕੇ ਤੁਸੀਂ ਚੰਗੇ ਬੰਦੇ ਦੀ ਬਾਂਹ ਫੜੋ, ਜਿਹੜਾ ਮਰਜ਼ੀ ਹੋਇਆ। ਅੱਜ ਦੀ ਘੜੀ ਫਰੀਦਕੋਟ ਦਾ ਸਿਨਾਰੀਓ ਜਿਹੜਾ ਹੈਗਾ ਤੁਹਾਨੂੰ ਮੈਂ ਦੱਸ ਹੀ ਦਿੱਤਾ।
ਇੱਕ ਚੀਜ਼ ਹੋਰ ਆ, ਜਿਵੇਂ ਤੁਸੀਂ ਗੱਲ ਕਰੀ ਹੈ ਕਿ ਜਿਸ ਤਰ੍ਹਾਂ ਦੇ ਨਾਲ ਘੇਰ ਕੇ ਹੰਸ ਰਾਜ ਹੰਸ ਨੂੰ ਸਭ ਤੋਂ ਵੱਧ ਘਿਰਾਓ ਹੋ ਰਿਹਾ, ਸਿੰਪਥੀ ਜੁੜ ਰਹੀ ਆ, ਇਹ ਸਿੰਪਥੀ ਜੁੜ ਰਹੀ ਆ ਜਾਂ ਇਹਦੇ ਨਾਲ ਇਹ ਵੀ ਆ ਕਿ ਵੋਟਾਂ ਵੀ ਕੁਝ ਪਰਸੈਂਟ ਅਪ ਆਉਣ ਦੇ ਵਿੱਚ ਹੰਸ ਰਾਜ ਹੰਸ ਨੂੰ ਜਿਹੜੇ ਹੈਗਾ ਉਹ ਐਡਵਾਂਟੇਜ ਮਿਲੂਗੀ ਵੋਟਾਂ ਦੀ?
ਬਾਈ ਜੀ ਲੋਕ ਮਜ਼ਾਕ ਮਜ਼ਾਕ 'ਚ ਵੀ ਵੋਟਾਂ ਪਾ ਦੇਣਗੇ, ਮੈਂ ਤੁਹਾਨੂੰ ਯਾਦ ਰੱਖਿਓ। ਦੇਖੋ ਸ਼ਹਿਰਾਂ 'ਚੋਂ ਵੋਟ ਉਹਨੂੰ ਪੈਣੀ ਪੈਣੀ ਆ, ਠੀਕ ਹੈ ਨਾ। ਸ਼ਹਿਰੀ ਵੋਟ ਆ, ਮਹਾਜਨਾਂ ਦੀ ਵੋਟ ਆ, ਰਾਮ ਮੰਦਿਰ ਵੀ ਕੀ ਆ ਸ਼ਹਿਰਾਂ 'ਚ ਕੰਮ ਕਰ ਰਿਹਾ, ਸਾਡੇ ਬਠਿੰਡੇ ਦੇ ਵਿੱਚ ਵੀ ਬੜਾ ਵੱਡੇ ਪੱਧਰ ਤੇ ਉਹਦਾ ਮਾ ਕੇ ਅਸਰ ਹੈਗਾ। ਪਰ ਮੈਂ ਕਹਿਣਾ ਵੀ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਬੜੇ ਲੋਕ ਇਹੋ ਜਿਹੇ ਹੈਗੇ ਆ ਜਿਹੜੇ ਕਿਸਾਨ ਯੂਨੀਅਨ ਨੂੰ ਕੀ ਆ ਪਿੰਡਾਂ ਦੇ ਵਿੱਚੋਂ ਉਹਨਾਂ ਦੇ ਤਰੀਕਾ ਕਰ ਕਰਕੇ ਵੀ ਅਲਰਜੀ ਮੰਨਣ ਲੱਗ ਗਏ ਲੋਕ। ਉਹਦੇ ਕਰਕੇ ਵੀ ਮੈਂ ਕਹਿਣਾ ਵੀ ਬਾਹਲਾ ਤਾਂ ਨਹੀਂ ਫਰਕ ਪੈਂਦਾ, ਹਾਂ 2-4% ਵੋਟਾਂ ਦਾ ਫਰਕ ਭਗਵੰਤ ਮਾਨ ਨੂੰ ਇਹ ਚੀਜ਼ ਦੀ ਐਡਵਾਂਟੇਜ ਜ਼ਰੂਰ ਮਿਲੂ, ਕਿਉਂਕਿ ਸਾਡੇ ਲੋਕ ਨਾ ਕਿਤੇ ਨਾ ਕਿਤੇ ਤਰਸ ਵੀ ਬੜਾ ਖਾਂਦੇ ਆ। ਜਦੋਂ ਕਹਿ ਦਿੰਦਾ ਨਾ ਮੈਂ ਮਿੰਨਤ, ਮੈਂ ਕਹਿੰਦਾ ਉਹ ਵਿਚਾਰਾ, ਵਿਚਾਰਾ ਸ਼ਬਦ ਆ ਜਿਹੜਾ ਇਹ ਨਿਕਲਦਾ ਕਿਵੇਂ ਆ ਕੋਈ ਵੀ ਬੰਦਾ। ਹੁਣ ਲੋਕ ਹੀ ਆ ਮਿੰਨਤ ਰਾਜ ਮਿੰਨਤ ਕਹਿਣ, ਮੈਂ ਕਿਹਾ ਆਪ ਹੀ ਕਹਿਣ ਲੱਗ ਗਿਆ ਵੀ ਰਾਤ ਨੂੰ ਮੈਂ ਤਾਂ ਹੱਥ ਬੰਨ੍ਹ ਕੇ ਪੈਣਾ ਜੀ, ਉਹਦੀਆਂ ਜਿਹੜੀਆਂ ਉਹ ਗੱਲਾਂ ਨੇ ਉਹ ਲੋਕਾਂ 'ਚ ਅਸਰ ਕਰ ਰਹੀਆਂ ਨੇ। ਥੋੜ੍ਹੇ ਯਾਦ ਹੋਊ ਚਰਨਜੀਤ ਚੰਨੀ ਨੂੰ ਜਦੋਂ ਮੈਂ ਨਾ ਡਿਕਲੇਅਰ ਕੀਤਾ ਗਿਆ ਸੀਗਾ ਤਾਂ ਚਰਨਜੀਤ ਚੰਨੀ ਨੇ ਇੱਕ ਹਫ਼ਤਾ ਚਰਨਜੀਤ ਦੀ, ਮੈਂ ਕਿਹਾ ਚਰਨਜੀਤ ਚੰਨੀ ਦੀ ਇੱਕ ਵੇਵ ਬਣੀ ਸੀ ਪੰਜਾਬ 'ਚ, ਜਦੋਂ ਗੱਲ ਕਰਦੇ ਸੀ ਲੋਕ ਮਾ ਕੇ, ਮੈਂ ਕਹਿਣਾ ਸਾਡੇ ਘਰ ਦੇ ਕਿਹਾ ਕਰਨ ਵੀ ਇਹ ਤਾਂ ਵਿਚਾਰਾ ਆਏ ਆ, ਉਦੋਂ ਲੋਕਾਂ ਨੂੰ ਚੰਗਾ ਲੱਗਿਆ ਹਫਤਾ, ਪਰ ਹਫਤੇ ਬਾਅਦ ਲੋਕਾਂ ਨੇ ਹੌਲੀ ਹੌਲੀ ਕੀ ਆ ਗੱਲ ਸਮਝੀ ਵੀ ਇਹਦਾ ਗੱਲਾਂ ਕੱਲੀਆਂ ਉਹੀ ਕੱਚੀਆਂ ਪਿੱਲੀਆਂ ਗੱਲਾਂ ਕਰੀ ਜਾਂਦਾ ਯਾਰ, ਕੋਈ ਸਿਆਣੀ ਗੱਲ ਹੀ ਨਹੀਂ ਕਰ ਰਿਹਾ।
ਹਾਂ ਹੂੰ ਹੂੰ
ਤਾਂ ਮੈਂ ਇਹੀ ਗੱਲ ਕਰਦਾ ਵੀ ਲੋਕਾਂ ਨੂੰ ਸੂਝਵਾਨ ਬੰਦਿਆਂ ਦੀ ਲੋੜ ਆ, ਨਾ ਕਲਾਕਾਰਾਂ ਦੀ ਲੋੜ ਆ, ਠੀਕ ਹੈ ਨਾ।
ਹੂੰ
ਇੱਕ ਗਵੱਈਆ ਵੀ ਸਿਆਣਾ ਹੋ ਸਕਦਾ, ਇੱਕ ਹਸਾਉਣ ਵਾਲਾ ਵੀ ਸਿਆਣਾ ਹੋ ਸਕਦਾ, ਕਮੇਡੀਅਨ ਮੈਂ ਇਹ ਨਹੀਂ ਕਹਿੰਦਾ, ਠੀਕ ਹੈ ਨਾ।
ਹੂੰ
ਬੜੇ ਲੋਕ ਮਾ ਕੇ ਜਿਹੜੇ ਹੈਗੇ ਆ, ਠੀਕ ਹੈ ਨਾ, ਜਿਹੜੇ ਇਹਨਾਂ ਫੀਲਡ ਦੇ ਵਿੱਚੋਂ ਲੰਘੇ, ਅੱਜ ਪੰਜਾਬ ਦਾ ਮੁੱਖ ਮੰਤਰੀ ਵੀ ਜੇ ਭਗਵੰਤ ਮਾਨ ਬੈਠਾ ਤਾਂ ਉਹ ਵੀ ਲੋਕਾਂ ਨੂੰ ਹਸਾ ਹਸਾ ਕੇ, ਠੀਕ ਹੈ ਨਾ, ਚੁਟਕਲੇ ਸੁਣਾ ਸੁਣਾ ਕੇ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚਿਆ।
ਹੂੰ
ਪਰ ਉਹਨੇ ਪਿਛਲਾ ਜਿਹੜਾ ਆਪਦਾ ਉਹਦੇ ਦੇਖਦੇ ਆ ਤਾਂ ਉਹ ਬੰਦਾ ਵਿਅੰਗ ਕਰ ਰਿਹਾ, ਇਹਨਾਂ ਚੀਜ਼ਾਂ 'ਤੇ ਚੋਟ ਕਰਦਾ ਰਿਹਾ, ਤਾਂ ਲੋਕਾਂ ਨੂੰ ਉਹ ਤੋਂ ਇੱਕ ਆਸ ਸੀ ਵੀ ਹਾਂ ਯਾਰ ਇਹ ਉਹ ਚੀਜ਼ਾਂ 'ਚ ਚੇਂਜ ਲੈ ਕੇ ਆਊਗਾ ਜਿਹੜੀਆਂ ਚੀਜ਼ਾਂ ਦੇ ਵਾਸਤੇ ਬੋਲਦਾ ਰਿਹਾ।
ਹੂੰ ਹੂੰ ਹੂੰ
ਹਾਲਾਂਕਿ ਅਜੇ ਤੱਕ ਕੋਈ ਚੇਂਜ ਬਹੁਤਾ ਸਾਨੂੰ ਦਿਸ ਨਹੀਂ ਰਿਹਾ, ਠੀਕ ਹੈ ਨਾ।
ਹੂੰ
ਕੁਝ ਗੱਲਾਂ ਦੇ ਵਿੱਚ ਕੰਮ ਕੀਤੇ ਆ, ਠੀਕ ਹੈ, ਪੋਜ਼ੀਟਿਵ ਵੀ ਅਸੀਂ ਗਿਣਦੇ ਆ, ਨੈਗੇਟਿਵ ਵੀ ਗਿਣਦੇ ਆ, ਪਰ ਬਹੁਤੇ ਅਸੀਂ ਨਸ਼ੇ 'ਤੇ ਅਸੀਂ ਕੰਮ ਕੀਤਾ, ਨਸ਼ੇ 'ਤੇ ਅਜੇ ਤੱਕ ਪੰਜਾਬ 'ਚ ਕੋਈ ਰਿਜ਼ਲਟ ਸਾਨੂੰ ਦਿਸਿਆ ਨਹੀਂ, ਠੀਕ ਹੈ।
ਹੂੰ
ਨਹਿਰੀ ਪਾਣੀ ਦੇ ਮੁੱਦੇ 'ਤੇ ਮੈਂ ਮਜ਼ਾਕ ਉਡਾਇਆ ਉਹਨਾਂ ਦਾ, ਪਰ ਉਹ ਕੰਮ ਦੇ ਉੱਤੇ ਮੈਨੂੰ ਕਿਸੇ ਬੰਦੇ ਨੇ ਫੋਨ ਕਰਕੇ ਬਾਈ ਜੀ ਡਿਟੇਲ ਭੇਜੀ ਤੇ ਆਪਦੇ ਰਜਵਾਇਆਂ ਦੀਆਂ ਫੋਟੋ ਭੇਜੀ, ਫਿਰ ਮੈਨੂੰ ਮੰਗਾ ਕੇ ਵੀ ਭੇਜੀ।
ਹੂੰ
ਉਹ ਮੁੰਡੇ ਨੇ ਦੇਖੋ ਉਸ ਕੰਮ 'ਤੇ ਨਹਿਰੀ ਪਾਣੀ 'ਤੇ ਕੰਮ ਹੋਇਆ ਉਹਨਾਂ ਦਾ, ਉਹ ਦਿਖਾਈ ਵੀ ਦਿੰਦਾ।
ਹੂੰ
ਸਾਡੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਨਾ ਕੁਝ ਬੰਦੇ ਨਾਲ ਮੇਰੀ, ਮੈਂ ਤਾਂ ਉਹਦੇ ਮੈਂ ਕਿ ਮਜ਼ਾਕ 'ਚ ਮਜ਼ਾਕ ਉਡਾਇਆ ਸੀ ਭਗਵੰਤ ਮਾਨ ਦਾ, ਤਾਂ ਮੈਨੂੰ ਬੰਦੇ ਨੇ ਬੱਜੋਆਣਾ, ਗਿੱਦੜ, ਇੱਧਰ ਕਈ ਪਿੰਡਾਂ ਦੇ ਵਿੱਚ ਉਹ ਕਹਿੰਦੇ ਸਾਡੇ 25 ਸਾਲਾਂ ਬਾਅਦ ਪਾਣੀ ਲੱਗਿਆ। ਤਾਂ ਮੈਂ ਕਹਿਣਾ ਕੁਛ ਕੰਮ ਕੀਤੇ ਆ ਉਹਨਾਂ ਨੇ, ਉਹਨਾਂ ਕੰਮਾਂ ਨੂੰ ਚਲੋ ਸਲਾਹੁਣਾ ਵੀ ਬਣਦਾ ਜਿਹਨਾਂ ਕਰਕੇ ਹੈਗਾ।
ਹੂੰ ਇੱਕ ਚੀਜ਼ ਹੋਰ ਹੈ ਇੱਥੇ, ਜਿਵੇਂ ਹੁਣ ਤੁਸੀਂ ਗੱਲ ਕਰ ਰਹੇ ਹੋ, Sarabjit Singh khalsa ਦੀ ਗੱਲ ਕਰੀ, ਹੰਸ ਰਾਜ ਹੰਸ ਦੀ ਗੱਲ ਕਰੀ, Karamjeet Anmol ਦੀ ਗੱਲ ਕਰੀ, ਜੇਕਰ ਬੀਬੀ ਸਾਹੋਕੇ ਦੀ ਆਪਾਂ ਗੱਲ ਕਰੀਏ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਉਹਨਾਂ ਨੂੰ ਕਿਤੇ ਨਾ ਕਿਤੇ ਫਾਈਟ ਦੇ ਵਿੱਚ ਜਿਹੜਾ ਹੈਗਾ ਉਹ ਦੇਖਦੇ ਹੋ ਕਾਂਗਰਸ ਨੂੰ ਕਿ ਯਾਰ ਫਾਈਟ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਹੈ?
ਦੇਖੋ ਜਿਹੜੀ ਪਾਰਟੀ ਕੇਡਰ ਵੋਟ ਹੁੰਦੀ ਆ ਬਾਈ ਜੀ, ਇੱਕ ਤੁਹਾਨੂੰ ਮੈਂ ਦੱਸ ਦਿੰਦਾ, ਫਾਈਟ ਦੇ ਵਿੱਚ ਆਪਾਂ ਤਾਂ ਕਹਿੰਦੇ ਆ ਕੇਡਰ ਵੋਟ ਜਿਹੜੀ ਹੈਗੀ ਆ ਨਾ, ਉਹ ਦੋਨਾਂ ਪਾਰਟੀਆਂ ਕੋਲੇ ਹੈਗੀ ਆ, ਅਕਾਲੀਆਂ ਕੋਲੇ ਵੀ ਆ, ਕਾਂਗਰਸ ਕੋਲੇ ਵੀ ਆ।
ਹੂੰ
ਹਰ ਹਲਕੇ ਮਗਰ ਜੇ ਤੁਸੀਂ ਮੰਨ ਕੇ ਚੱਲੋਗੇ ਨਾ 15 ਤੋਂ 20 ਹਜ਼ਾਰ ਦੇ ਵਿੱਚ ਵਿੱਚ ਵੇਰੀ ਕਰਦੀ ਹੈ ਵੋਟ, ਪੈਟ ਵੋਟ ਹੁੰਦੀ ਹੈ ਜਿਹੜੀ ਪੈਣੀ ਪੈਣੀ ਆ।
ਹੂੰ ਹੂੰ
ਤਾਂ ਅਸੀਂ ਮੰਨ ਲਓ ਵੀ ਜਿੰਨੀਆਂ ਜਿਵੇਂ ਸਾਡੇ 9 ਹਲਕੇ ਆ, ਤਾਂ ਉੱਥੇ ਵੀ ਜਿੰਨੇ ਹਲਕੇ ਹੈਗੇ ਆ ਫਰੀਦਕੋਟ ਵਿਧਾਨ ਮਾਰ ਕੇ ਲੋਕ ਸਭਾ ਦੇ, ਤਾਂ ਉਹਨਾਂ ਹਲਕਿਆਂ 'ਚੋਂ ਜੇ ਅਸੀਂ ਵੋਟ ਲਾਈਏ ਤਾਂ ਪੈਟ ਦੀ ਜਿਹੜੀ ਵੋਟ ਹੈਗੀ ਆ, ਪਾਰਟੀ ਕਾਡਰ ਵੋਟ ਜਿਹੜੀ ਆਪਾਂ ਕਹਿ ਦਿੰਦੇ ਆ, ਉਹ ਲਗਭਗ 1.75 ਲੱਖ 2 ਲੱਖ ਦੇ ਘਰਾਂ 'ਚ ਵੋਟ ਆ, ਉਹ ਪੈਣੀ ਪੈਣੀ ਆ, ਜਿਹੜਾ ਮਰਜ਼ੀ ਕੈਂਡੀਡੇਟ ਖੜਾ ਹੋ ਜੇ।
ਹੂੰ
ਤੇ ਉਹੀ ਅਕਾਲੀਆਂ ਕੋਲੇ ਵੀ ਮਾ ਕੇ ਹੈਗਾ, ਪਰ ਐਤਕੀ ਇਹ ਰਿਜ਼ਰਵ ਹਲਕਿਆਂ ਦੇ ਵਿੱਚ ਉਹ ਜ਼ਿਆਦਾ ਕੰਮ ਨਹੀਂ ਕਰਦਾ।
ਹੂੰ
ਅਸੀਂ ਪਿਛਲੀ ਵਾਰੀ ਵੀ ਮਾ ਕੇ ਦੇਖਿਆਗਾ, ਜਿਵੇਂ ਪਿਛਲੇ ਟਾਈਮ 'ਚ ਦੇਖਿਆ ਮੈਂ ਕਿ ਵੋਟ ਪਰਸੈਂਟੇਜ 11% 'ਤੇ ਆਮ ਆਦਮੀ ਪਾਰਟੀ ਆ ਗਈ, ਕਿਉਂਕਿ ਆਮ ਆਦਮੀ ਪਾਰਟੀ ਅਜੇ ਤੱਕ ਆਪਦਾ ਕੇਡਰ ਪੰਜਾਬ 'ਚ ਕਾਇਮ ਨਹੀਂ ਕਰ ਸਕੀ।
ਹੂੰ ਹੂੰ
ਸਭ ਤੋਂ ਵੱਡੀ ਜਿਹੜੀ ਕੀ ਹੈ ਇਹਨਾਂ ਵਾਸਤੇ ਕਮੀ ਆ ਨਾ ਆਪ ਵਾਲਿਆਂ 'ਚ।
ਹੂੰ
ਸਾਡੇ ਬਠਿੰਡਾ, ਆਪਣੇ ਬਠਿੰਡਾ ਸੀਟ 'ਤੇ ਬੈਠੇ ਆ, ਇਸ ਹਲਕੇ 'ਚ ਵੀ ਕਮੀ ਇਹੀ ਆ।
ਹੂੰ
ਦੋਨਾਂ ਪਾਰਟੀਆਂ ਕੋਲੇ ਕੇਡਰ ਵੋਟ ਹੈਗੀ ਆ, ਪਰ ਆਪ ਕੋਲੇ ਕੇਡਰ ਵੋਟ ਹੈ ਨਹੀਂ।
ਹੂੰ
ਇੱਕ ਵੇਵ ਨਾਲ ਲੋਕ ਚੱਲਦੇ ਆ, ਜਿਹਦਾ ਵੇਵ ਨਾਲ ਲੋਕ ਬਹਿ ਜਾਂਦੇ ਆ, ਵਹਿਣ 'ਚ ਬਹਿ ਜਾਂਦੇ ਆ, ਤਾਂ ਇਹ ਨਹੀਂ ਪਤਾ ਕਿ ਇੱਥੋਂ ਵੀ ਖੁੱਡੀਆਂ ਸਾਹਿਬ 4 ਲੱਖ ਤੋਂ ਉੱਤੇ ਵੋਟ ਲੈ ਜਾਣ।
ਹਾਂ ਹੂੰ
ਤੇ ਜੇ ਮੰਨ ਲਓ ਵੇਵ ਨਹੀਂ ਕੰਮ ਕਰਦੀ, ਕੇਡਰ ਮਾ ਕੇ ਜੇ ਤੱਕ ਇਹਨਾਂ ਨੇ ਬਣਾ ਨਹੀਂ ਸਕੇ, ਤਾਂ ਉਹਦੇ ਹਿਸਾਬ ਨਾਲ ਹੋ ਸਕਦਾ 2 ਲੱਖ ਵੀ ਨਾ ਲੈਣ, ਪਰ ਉਹਨਾਂ ਦੋਨਾਂ ਪਾਰਟੀਆਂ ਕੋਲ 2-2 ਲੱਖ ਵੋਟ ਹੈ।
ਹੂੰ
ਉਸੇ ਤਰੀਕੇ ਨਾਲ ਤੁਸੀਂ ਗੱਲ ਕੀਤੀ ਆ ਵੀ ਬੀਬੀ ਸਾਹੋਕੇ ਜਿਹੜੇ ਹੈਗੇ ਆ, ਪਰਸਨਲ ਵੋਟ ਤਾਂ ਅੱਜ ਕੱਲ੍ਹ ਕਿਸੇ ਦੇ ਪੱਲੇ ਕੋਈ ਬਹੁਤੀ ਹੈ ਨਹੀਂ, ਨਾ ਕੋਈ ਮਾ ਕੇ ਕੰਮ ਕਰਦਾ।
ਹੂੰ
ਹਾਂ, ਕੁਝ ਬੰਦਿਆਂ ਦੇ ਕਿਰਦਾਰ ਕੰਮ ਕਰਦੇ ਹੁੰਦੇ ਆ।
ਤੇ ਉਹਨਾਂ ਦੀ ਜਿੰਨੀ ਕੁ ਪਰਸਨਲ ਵੋਟ ਕੋਈ 5-4 ਹਜ਼ਾਰ ਵੋਟ ਅਸੀਂ ਮਾ ਕੇ ਆਂਕ ਸਕਦੇ ਆ ਵੀ ਇੰਨੀ ਕੁ ਵੋਟ ਹੋਊਗੀ। ਬਾਕੀ ਜਿਹੜੀ ਪਾਰਟੀ ਕੇਡਰ ਵੋਟ ਆ, ਉਹਨਾਂ ਕੋਲੇ 1.5 ਲੱਖ ਵੋਟ ਤਾਂ ਹੈਗੀ ਆ ਘੱਟੋ ਘੱਟ ਮੰਨ ਕੇ ਚੱਲੋ।
ਹੂੰ ਹੂੰ
ਕਾਂਗਰਸ ਕੋਲੇ ਵੀ ਇਹ ਵੋਟ ਹੈਗੀ ਆ। ਤਾਂ ਅਸੀਂ ਦੋਨਾਂ ਦੀ ਇਹ ਮਿਲਾ ਕੇ ਚੱਲੀਏ ਤਾਂ ਕੇਡਰ ਵੋਟ ਹੈਗੀ, ਉਦੋਂ ਬਾਅਦ ਵੇਵ ਕੰਮ ਕਰਦੀ ਆ।
ਹੂੰ
ਤੇ ਵੇਵ ਉਸ ਏਰੀਏ ਦੇ ਵਿੱਚ ਮੈਂ ਤਾਂ ਹੀ ਕਹਿਣਾ ਕਿ ਉੱਥੇ ਵੇਵ ਜਿਹੜੀ ਹੈਗੀ ਆ ਉਹ ਕਰਮਜੀਤ ਅਨਮੋਲ ਦੇ ਖਾਤੇ ਜ਼ਿਆਦਾ ਭੁਗਤ ਰਹੀ ਆ, ਵੱਡੇ ਚਿਹਰੇ ਕਰਕੇ ਲਾ ਲਓ, ਇੱਕ ਕਲਾਕਾਰ ਦੇ ਤੌਰ ਤੇ ਲਾ ਲਓ, ਇੱਕ ਯੂਥ ਆ ਕਿਤੇ ਨਾ ਕਿਤੇ ਉੱਥੇ।
ਹੂੰ ਹੂੰ
ਮੈਂ ਕਹਿਣਾ ਵੀ ਕਿਤੇ ਨਾ ਕਿਤੇ ਜਿਹੜੇ ਕਮੇਡੀ ਕਲਾਕਾਰ ਨਾਲ ਫਿਲਮਾਂ 'ਚ ਕੰਮ ਕਰਦੇ ਰਹੇ ਉਹ ਵੀ ਆਉਂਦੇ ਰਹਿੰਦੇ ਆ।
ਹੂੰ ਹੂੰ ਬਿਲਕੁਲ।
ਹੁਣ ਸਾਡੇ ਲੋਕ ਇੱਥੋਂ ਧਰਮਿੰਦਰ ਦਾ ਪਤਾ ਸੀ ਵਾਪਸ ਆਉਣਾ ਨਹੀਂ, ਹੋਰ ਸੰਨੀ ਦਿਓਲ ਦਾ ਲੋਕਾਂ ਨੇ ਜਿਤਾ ਕੇ ਭੇਜੇ ਹੀ ਆ।
ਹੂੰ
ਤਾਂ ਮੈਂ ਕਹਿਣਾ ਵੀ ਲੋਕ ਇਹ ਵਹਿਣ ਦੇ ਵਿੱਚ ਬਹਿ ਜਾਂਦੇ ਉੱਥੇ, ਤਾਂ ਹੀ ਕਹਿਣਾ ਵੀ ਵਹਿਣ 'ਚ ਲੋਕ ਬਹਿਣਗੇ, ਠੀਕ ਹੈ ਨਾ।
ਹੂੰ
ਕੋਈ ਇਹ ਨਹੀਂ ਹੈ ਕਿ ਲੋਕ ਕੋਈ ਸੋਚ ਨਾਲ ਸਮਝ ਨਾਲ ਕੋਈ ਵੋਟ ਪਾ ਰਹੇ ਆ।
ਹੂੰ
ਦੂਜਾ ਠੀਕ ਆ, ਉਹਨਾਂ ਨੂੰ ਭਗਵੰਤ ਮਾਨ ਨੂੰ ਲੋਕ ਲਾਈਕ ਅੱਜ ਵੀ ਕਰਦੇ ਆ, ਉਹਦੀ ਵੇਵ ਅਜੇ ਖਤਮ ਨਹੀਂ ਹੋਈ।
ਹੂੰ
ਲੋਕਾਂ ਦੀ ਵਿਰੋਧ ਆ, ਲੋਕਲ ਐਮਐਲਏ ਦੀ ਵਿਰੋਧ ਤਾਂ ਬਹੁਤ ਆ, ਉੱਥੇ ਵੀ ਹੈਗੀ ਆ, ਠੀਕ ਹੈ ਨਾ।
ਹੂੰ ਹੂੰ
ਜਿਵੇਂ ਅਸੀਂ ਫਰੀਦਕੋਟ ਵਾਲਾ ਐਮਐਲਏ ਲਾ ਲਓ, ਪਿੱਛੇ ਜਿਹੇ ਉਹਦੀ ਵਾਈਫ ਦਾ ਚੱਕਰ ਪਿਆ, ਬਦਨਾਮੀ ਵੀ ਹੋਈ ਉਹਨਾਂ ਦੀ, ਮੈਂ ਕਿ ਉਹ ਕਰਪਸ਼ਨ ਦੇ ਕੋਈ ਮਾ ਕੇ ਸੀਗਾ, ਉਹਨਾਂ ਦਾ ਵੀ ਰੌਲਾ ਪਿਆ।
ਬਿਲਕੁਲ।
ਹੋਰ ਵੀ ਜਿਹੜੇ ਐਮਐਲਏ ਤੋਂ ਲੋਕ ਸੰਤੁਸ਼ਟ ਨਹੀਂ ਹੈਗੇ।
ਹੂੰ
ਇਕੱਲੇ ਸੁਖਾਨੰਦ ਵਾਲੇ ਐਮਐਲਏ ਹੈਗਾ ਉੱਥੇ ਅੰਮ੍ਰਿਤਪਾਲ, ਮੇਰੇ ਖਿਆਲ 'ਚ ਉਹਦੀ ਵੇ ਮੈਂ ਕਿ ਲੋਕਾਂ ਦੇ ਵਿੱਚ ਉਹਨੂੰ ਚੰਗਾ ਸਲਾਹਿਆ ਜਾਂਦਾ, ਇੱਕ ਚੰਗਾ ਕਿਰਦਾਰ ਮੰਨਿਆ ਜਾਂਦਾ, ਮੈਂ ਕਿ ਉਹਦਾ ਬੈਨੀਫਿਟ ਵੀ ਉਹਨਾਂ ਨੂੰ ਹੋਣਾ।
ਹੂੰ ਹੂੰ
ਤਾਂ ਇਹੀ ਗੱਲ ਆ ਕਿ ਕੁੱਲ ਰਲਾ ਮਿਲਾ ਕੇ ਜੇ ਦੇਖਿਆ ਜਾਵੇ ਤਾਂ ਉਸ ਸੀਟ ਦੇ ਉੱਤੇ ਕਲਾਕਾਰ ਨੂੰ ਫਾਇਦਾ ਜ਼ਰੂਰ ਮਿਲੂਗਾ, ਵੱਡੇ ਚਿਹਰੇ ਕਰਕੇ ਲਾ ਲਓ, ਬੀਨੂ ਢਿੱਲੋਂ ਤੇ ਪ੍ਰਚਾਰ ਕਰਨ ਆਉਂਦਾ, ਪੰਜਾਬੀ ਫਿਲਮ ਇੰਡਸਟਰੀ ਜਿੰਨੇ ਮਾ ਕੇ ਵੱਡੀਆਂ ਹਸਤੀਆਂ ਨੇ ਸਾਰੀਆਂ ਆਈਆਂ ਨੇ, ਤਾਂ ਉਹਨਾਂ ਚੀਜ਼ਾਂ ਨਾਲ ਉਹਨਾਂ ਨੂੰ ਬੈਨੀਫਿਟ ਉਹ ਚੀਜ਼ ਦਾ ਬੜਾ ਹੈਗਾ।
ਹੂੰ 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 ਸਾਰੇ ਆਏ ਆ। ਹੂੰ
ਬਾਕੀ ਆਉਣ ਕੰਮ ਤਾਂ ਬਾਈ ਜੀ ਗਾਹਾਂ ਦੱਸਣਗੇ ਵੀ ਉਹਨਾਂ ਕਿੰਨਾ ਕੁ ਲੋਕਾਂ ਦੇ ਖੱਲਾਂ ਦੇ ਪੂਰਾ ਉਤਰਦੇ ਆ।
ਜੀ ਬਾਈ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ।
ਸੋ SiyasiCharcha ਜਿਹੜੀ ਅੱਜ ਫਰੀਦਕੋਟ ਹਲਕੇ ਦੇ ਉੱਪਰ ਹੋਈ ਆ, ਜੇਕਰ ਅੱਜ ਦੀ ਹੁਣ ਤੱਕ ਦੀ ਵੇਬ ਦੀ ਜਿਸ ਤਰ੍ਹਾਂ ਦੇ ਨਾਲ ਬਾਈ ਹੋਰਾਂ ਨੇ ਗੱਲ ਕੀਤੀ ਜਾਵੇ ਤਾਂ ਵੇਬ ਅੱਜ ਦੀ ਘੜੀ ਜਿਹੜੀ ਆ ਉਹ ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਜਾਂਦੀ ਨਜ਼ਰ ਆ ਰਹੀ ਆ। ਹਾਲਾਂਕਿ ਆਉਣ ਵਾਲੇ ਸਮੇਂ ਦੇ ਵਿੱਚ ਨਤੀਜਾ ਜਿਹੜਾ ਉਹ ਕੀ ਹੁੰਦਾ ਆ, ਤਾਂ ਲੋਕ ਕਿਸ ਨੂੰ ਫਤਵਾ ਜਿਹੜਾ ਉਹ ਦਿੰਦੇ ਨੇ, ਉਹ ਆਉਣ ਵਾਲਾ ਸਮਾਂ ਦੱਸੇਗਾ। ਪਰ ਹਾਂ, ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਤੁਸੀਂ ਵੀ ਚਾਹੁੰਦੇ ਹੋ ਕਿ ਕਿਸੇ ਸੀਟ ਦੇ ਉੱਪਰ ਵਿਚਾਰ ਚਰਚਾ ਹੋਵੇ, ਸਿਆਸੀ ਚਰਚਾ ਹੋਵੇ, ਤਾਂ ਤੁਸੀਂ ਉਸਦਾ ਨਾਮ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।